ਤੇ ਜੇ ਵੋਟਾਂ ਨੂੰ ਆ ਗਿਆ ਤਾਂ ਡਾਂਗ ਨੂੰ ਤੇਲ ਲੱਗਾ ਤਾਂ ਕੂਲੀ ਸਾਰੇ ਜੰਗਰੇ ਤੇ ਗੇੜਾ ਦਵਾਵਾਂਗੇ। ਵੋਟਾਂ ਲੈ ਲੈ ਤਾਂ ਕਮਲੇ ਕਰਤੇ ਤਾਂ ਉਹ ਪਿਛੜਾ ਵਾਰੀ ਸੱਪ ਲੜਦਾ।
ਆਉਂਦਾ ਨਹੀਂ ਪਰ ਆਮ ਪਾਰਟੀ ਦਾ ਹੁਣ।
ਕਿਉਂ?
ਨਹੀਂ ਆਉਂਦੇ ਬਸ। ਲੋਕ ਪੈ ਜਾਣਗੇ ਮਗਰ।
ਲੋਕ ਕਿਉਂ ਪੈਂਦੇ ਮਗਰ?
ਮਗਰ ਕੋਈ ਕੰਮ ਨਹੀਂ ਕਿਸੇ ਦਾ ਕਰਦੇ।
ਸਾਡੇ ਕਿਹੜਾ ਵੋਟਾਂ 'ਚ ਭਾਰ ਹੈ, ਅਸੀਂ ਗਰੀਬ ਆ, ਭੌਂਕਦੇ ਫਿਰਦੇ ਆ।
ਨਾ, ਨਸ਼ਾ ਨਹੀਂ ਬੰਦ ਹੋਇਆ।
ਨਹੀਂ ਬੰਦ ਹੋਇਆ।
ਵਾਧੂ ਚੱਲਦਾ।
ਮੈਂ ਤਾਂ ਹੁਣ ਇਹ ਗੱਲ ਕਿ ਕੋਈ ਮੈਂਬਰ ਆ ਜਾਂ ਕੋਈ ਸਰਪੰਚ ਆ ਜਾਂ, ਮੈਂ ਵੋਟ ਨਹੀਂ ਦੇਣੀ।
ਤੇ ਨਸ਼ਾ ਸਾਡੇ ਆ ਪੋਸਟ ਤੇ ਉਹ ਬਣਦਾ ਫੀਮ ਤੇ ਚਿੱਟਾ ਹੈਗਾ ਵਾਧੂ ਹੈ।
ਆਟਾ ਨਾ ਮੈਂ ਕਹਿੰਦੀ ਇਹ ਤਾਂ ਘਰ ਪਕਾ ਕੇ ਨਾ ਦੇ ਜਾਣ।
ਵੋਟਾਂ ਲੈ ਕੇ ਤੁਰਦੀ ਬਣੀ, ਜੱਟ ਕਿਹੜਿਆਂ ਕੰਮਾਂ ਨੂੰ ਮਰਦੇ, ਲੱਡੂ ਖਾ ਕੇ ਤੁਰਦੀ ਬਣੀ ਉਹ।
ਇਧਰੋਂ ਸਾਨੂੰ ਬਾਦਲ ਸਰਕਾਰ ਚੰਗੀ ਸੀ, ਸਾਨੂੰ ਕਾਂਗਰਸ ਚੰਗੀ ਸੀ, ਜਿਹੜੇ ਸਾਨੂੰ ਦੇਈ ਤਾਂ ਜਾਂਦੇ ਸੀ।
ਵੋਟਾਂ ਵੇਲੇ ਤਾਂ ਬਹੁਤ ਮਿੰਨਤਾਂ ਕਰਦੇ ਆ, ਉਹ ਨਹੀਂ ਬੋਲ ਬੁਲਾਉਂਦਾ ਵੀ ਨਹੀਂ ਕੋਈ ਕਿਸੇ ਨੂੰ, ਕੋਈ ਕੁਛ ਹੋਈ ਜਾਵੇ।
ਉਹ ਕੌਣ ਸੀ ਮੋਟਾ ਜਿਹਾ, ਉਹਦਾ ਨਾਂ ਵੀ ਨਹੀਂ ਆਉਂਦਾ ਮੱਚ ਜਾਣੇ ਦਾ। ਹਾਂ, ਉਹ ਪਿੰਡ 'ਚ ਨਹੀਂ ਬੜਾ ਬੜਿਆ ਨਹੀਂ ਨਾ, ਦੇਖੋ ਤੁਸੀਂ ਕਦੇ ਦਿਖਾਇਆ ਇੱਥੇ। ਉਹ ਮੈਂ ਤਾਂ ਪਿੰਡ 'ਚ ਜਮਾ ਨਾ ਮੂੰਹ ਇੱਕ ਵਾਰ ਆ ਗਿਆ, ਮੁੜ ਕੇ ਆਇਆ ਹੀ ਨਹੀਂ।
ਕੀ ਕਰਨਾ ਨਵੀਂ ਸਰਕਾਰ ਨੇ? ਉਧਰੋਂ ਘਰ ਜਾਣ ਦੇ ਤੁਸੀਂ ਵਿਹਲੇ ਬੈਠੇ, ਇਹਨੂੰ ਕੁਛ ਕਰਦੇ ਨਹੀਂ, ਕੀ ਕਰਕੇ ਦਾ ਹੁਣ ਕੁਛ ਹੁੰਦਾ ਹੀ ਨਹੀਂਗਾ।
ਵੋਟਾਂ ਆ ਗਈਆਂ, ਹੁਣ ਮਾਹੌਲ ਮੂਲ ਬਣਨ ਲੱਗ ਗਿਆ ਜੀ।
ਆ ਠੀਕ ਆ, ਕੋਈ ਇੰਨਾ ਲੋਕ ਇੰਨੀ ਦਿਲਚਸਪੀ ਜਿੰਨੀ ਲੈ ਰਹੇ।
ਨਵੀਂ ਸਰਕਾਰ ਬਣੀ ਸੀ, ਕੰਮ ਕਾਜ ਤੁਹਾਡੇ ਹੋਇਆ ਜੀ?
ਕੁਛ ਨਹੀਂ ਹੋਇਆ ਭਰਾਵਾ, ਕੋਈ ਨਵੀਂ ਸਰਕਾਰ ਨਹੀਂ ਕਰਦੀ, ਕੋਈ ਪੁਰਾਣੀ ਨਹੀਂ ਕਰਦੀ। ਸਾਡੇ ਤੇ ਪੌਣੇ ਕਿਲੋਮੀਟਰ ਦਾ ਟੋਟਾ ਹੈ। 70 ਸਾਲ ਤਾਂ ਉਹ ਦੋਵੇਂ ਪਾਰਟੀਆਂ ਰਾਜ ਕਰ ਗਈ। ਮੇਨ ਰਾਹ ਹੈ। ਬਾਦਲ ਵਾਲਿਆਂ ਕੋਲੇ ਜਾ, ਕੈਪਟਨ ਕੋਲੇ ਜਾ, ਉਹ ਹੀ ਨਹੀਂ ਬਣਾਉਂਦਾ ਤੇ ਐਡੇ ਐਡੇ ਗਾਰੇ 'ਚ ਬੱਚੇ ਲੰਘਦੇ ਆ, ਢਾਣੀਆਂ 'ਚ ਬੈਠੇ ਆ। ਆ ਪਿੰਡ ਤੋਂ 4 ਕਿਲੋਮੀਟਰ ਪਾਰ।
ਪਾਰ ਟੱਪਦਾ ਰਾਹ।
ਨਹੀਂ, ਰਾਹ ਪਾਰ ਟੱਪਦਾ।
ਜੀ।
ਪੌਣਾ ਕਿਲੋਮੀਟਰ ਹੀ ਹੈ ਸੜਕ। ਕੁੱਲ ਕੋਲੇ ਜਾ ਵੜੇ, ਕੁੱਲ ਕੋਲੇ ਕਿਸੇ ਨੇ ਨੀ ਢੂਈ ਮਾਰੀ।
ਸਰਕਾਰ ਤਾਂ ਕਹਿ ਰਹੀ ਹੈ ਕਿ ਹੱਥ ਲੋਕ ਖੁਸ਼ ਬਹੁਤ ਕੰਮ ਕਰ ਰਹੇ ਆ, ਸੜਕਾਂ ਹੁੜਕਾਂ ਬਣਾ ਰਹੇ ਆ।
ਵੀ ਸਾਡੇ ਤਾਂ ਤੈਨੂੰ ਦੱਸਤਾ ਵੀ 75 ਸਾਲ ਹੋ ਗਏ ਮੈਨੂੰ, 32 ਸਾਲ ਹੋ ਗਏ ਢਾਣੀ ਪਾਈ ਨੂੰ।
ਜੀ।
ਹਾਂ, ਗਰਕ ਵੀ ਦੀ ਟੱਪਦੇ। ਅਸੀਂ ਹੈਗੇ 13 ਘਰ ਉੱਥੇ। 13 ਘਰ ਹੀ, ਮਤਲਬ ਜਦੋਂ ਮੀਂਹ ਪੈ ਜਾਂਦਾ ਨਾ, ਮੈਂ ਤਾਂ ਵੀਡੀਓ ਵੀ ਪਾਈ ਸੀ ਬੱਚਿਆਂ ਦੀਆਂ ਬਾਹਾਂ ਫੜ ਕੇ ਮੀਂਹ 'ਚ ਜਾਂਦਿਆਂ ਨੇ।
ਜੀ।
ਪਤਾ ਨਹੀਂ ਕਿੱਧਰ ਗਈ।
ਤੇ ਫਿਰ ਤੁਹਾਡੇ ਹਲਕੇ ਵਾਲਾ ਐਮਐਲਏ ਸਭ ਕੀ ਕਹਿੰਦੇ?
ਸਾਡਾ ਐਮਐਲਏ ਤਾਂ ਮਤਲਬ ਹੈ, ਪਹਿਲੀ ਗੱਲ ਤਾਂ ਇਹ ਰਿਜ਼ਰਵ ਸੀਟ ਹੈ।
ਚੰਡੀਗੜ੍ਹ ਜਾ ਵੜਦਾ।
ਜੀ।
ਹੈ ਬਸ ਮੁੜ ਕੇ ਤਾਂ ਆਉਂਦਾ ਨਹੀਂ ਕੋਈ।
ਮੁੜ ਕੇ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਸੀ ਕੇਸ 'ਚ।
ਇਹ ਤਾਂ ਉਹੀ ਜੱਬਿਆ ਗਿਆ ਆ ਜਿਹੜਾ ਹੋਣ ਵਾਲਾ ਤਾਂ ਹੈ, ਤੇ ਪਹਿਲਾਂ ਵਾਲੇ ਵੀ ਨਹੀਂ ਆਏ।
ਹਾਂ, ਇਹਨੂੰ ਕੋਈ ਜਬਤਾ ਫਿਰ।
ਉਹ ਫਿਰ ਜੰਮਣਾ ਹੀ ਆ ਬਈ ਜਦੋਂ ਮਾੜੇ ਕੰਮ ਕਰਦਾ ਹੈ।
ਐਤਕੀ ਲੱਗਦਾ ਬੀਬਾ ਜੀ ਇੱਥੋਂ harsimrat kaur badal?
ਨਹੀਂ ਬਈ, ਐਵੇਂ ਆਖਦੀ ਕੋਈ ਸਮਝੋ ਬਾਹਰ ਹੀ ਹੈ ਗੱਲ, ਐਵੇਂ ਹੁਣ ਝੂਠ ਮਾਰਦੇ।
ਜਾਂ congress ਦੇ jeetmohinder sidhu?
ਹੈਂ, ਤੈਨੂੰ ਦੱਸਿਆ ਸਮਝੋ ਬਾਹਰ ਹੀ ਹੈ ਗੱਲ ਹਜੇ।
ਹੋਰ ਐਂ ਕੰਮ ਵਿਚਾਰੀਆਂ ਬੁੜੀਆਂ ਕਰਦੀਆਂ ਫਿਰਦੀਆਂ, ਅਗਲੇ ਬੈਠੇ ਪੈਨਸ਼ਨ ਬੰਨ ਦੇਣ।
ਹਾਂ,
ਤੇ ਇੱਕ ਸਰਕਾਰ ਨੇ ਕਈ ਕਈ ਕਾਰਡ ਕੂੜ ਕਾਫੀ ਕਾਫੀ ਕੱਟਤੇ ਸੀ।
ਬਥੇਰੇ ਕੱਟਤੇ, ਬਥੇਰੇ ਕੱਟਤੇ।
ਹੂੰ।
ਸਾਡੀਆਂ ਪਿੱਛੇ ਕਦੋਂ ਬੰਨਦੇ ਨੇ?
ਹਾਂ, ਬਣਾਵਾਂਗੇ ਦਰਦ ਆਹ ਆ।
ਆ ਜਿਹੜੇ ਕੁੱਤੇ ਫਿਰਦੇ ਨੇ, ਸਾਡੇ ਪਿੱਛੇ ਕਦੋਂ ਵੱਜਣ ਦਿੰਦੇ ਨੇਗੇ? ਪਤਾ ਸਾਨੂੰ ਵੋਟਾਂ ਲੈ ਲੈ ਦਾ ਕਮਲੇ ਕਰਤੇ ਤੇ ਉਹ ਪਿਛੜਾ ਵਾਰੀ ਸੱਪ ਲੜਦਾ। ਸਾਡੇ ਕਿਹੜਾ ਵੋਟਾਂ 'ਚ ਭਾਰ ਹੈ? ਅਸੀਂ ਗਰੀਬ ਆ, ਭੌਂਕਦੇ ਫਿਰਦੇ ਆ।
ਹੂੰ।
ਤੇ ਜਿਹੜੇ ਸਾਥੋਂ ਛੋਟੇ ਉਹਨਾਂ ਦੇ ਵਜੇ ਨਾ ਤਾਂ ਤੇਰੇ ਸਾਡੇ ਤੁਹਾਡੇ ਬਾਬੇ ਦੀ ਕਿੱਡੀ ਉਮਰ ਹੈ, ਉਹਦੀ ਨਹੀਂ ਵੱਜੀ।
ਹੂੰ।
ਆਧਾਰ ਕਾਰਡ ਤੇ ਜਿਹੜਾ ਵੋਟ ਲੈਣਾ ਤੋਂ ਆਧਾਰ ਕਾਰਡ ਕਿੱਧਰ ਜਾਂਦਾ?
ਹੂੰ।
ਉਦੋਂ ਕਿੱਥੇ ਜਾਣਾ ਆਧਾਰ ਕਾਰਡ?
ਜੀ।
ਹੁਣ ਸਾਡੇ ਵਾਰੀ ਸੱਪ ਲੜਦਾ ਵੋਟ, ਸਾਡੇ ਤਾਂ ਥੋੜੇ ਸਾਲ ਭਰ ਨਹੀਂ ਵੱਜਦੀ ਜਾਂਦੇ।
ਕਿਉਂ?
ਤੁਹਾਡੇ ਆਧਾਰ ਕਾਰਡ ਤੇ ਉਮਰ ਘੱਟ ਹੈ ਤੇ ਸਾਡੇ ਗੋਡੇ ਦਰਦ ਤਾਂ ਮੁੱਕਿਆ ਕੰਮ ਕਰਨ ਦਾ।
ਹੂੰ। ਹੂੰ।
ਕਿਉਂ ਨਹੀਂ ਸਾਡੀ ਪੈਨਸ਼ਨ ਦਾ ਫਿਰ ਹੱਕਦਾਰ ਬਣਦੇ? ਕੋਈ ਕਿਉਂ ਨਹੀਂ ਬਣਦੇ?
ਹੂੰ।
ਮੈਂ ਤਾਂ ਹੁਣ ਇਹ ਗੱਲ ਕਿ ਕੋਈ ਮੈਂਬਰ ਆ ਜਾਏ, ਕੋਈ ਸਰਪੰਚ ਆ ਜਾਏ, ਮੈਂ ਵੋਟ ਨਹੀਂ ਦੇਣੀ, ਪਰ ਸਾਡਾ ਇੱਧਰਲਾ ਪਾਸਾ ਇੱਧਰ ਹੋ ਜੇ।
ਹੂੰ।
ਜੇ ਜਿਹੜੇ ਦੋ ਸਰਦਾਣੇ ਆ ਉਹ ਵੀ ਹੱਥਾਂ ਚੋਂ ਖੋਹਦੇ ਆ।
ਹੂੰ। ਪਰ ਸਰਕਾਰ ਤਾਂ ਕਹਿੰਦੀ ਕਿ ਆਟਾ ਆਟਾ ਘਰੇ ਆਇਆ ਕਰੂ ਹੁਣ ਤਾਂ।
ਆਟਾ ਨਾ ਮੈਂ ਕਹਿੰਦੀ ਇਹ ਤਾਂ ਘਰ ਪਕਾ ਕੇ ਨਾ ਦੇ ਜਾਣਾ।
ਹੂੰ।
ਅਗਰ ਝਾੜੂ ਵਾਲਾ ਆਊਗਾ ਤੇ ਬਾਹਲਾ ਕਰਕੇ ਉਹ ਸਾਰਾ ਕੁਝ ਹੂੰਝ ਕੇ ਲੈ ਗਿਆ।
ਹੂੰ।
ਇਧਰੋਂ ਸਾਨੂੰ ਬਾਦਲ ਸਰਕਾਰ ਚੰਗੀ ਸੀ, ਸਾਨੂੰ ਕਾਂਗਰਸ ਚੰਗੀ ਸੀ, ਜਿਹੜੇ ਸਾਨੂੰ ਦੇਈ ਤਾਂ ਜਾਂਦੇ ਸੀ।
ਹੂੰ। ਹੂੰ। ਮੈਂ ਕਿਹਾ 2500 ਰੁਪਈਆ ਮਹੀਨਾ ਪੈਨਸ਼ਨ ਆਇਆ ਕਰੂਗੀ।
ਤੇ ਜਿਹੜੀ ਤਾਂ ਪੈਨਸ਼ਨ ਜਿਹੜੀ ਉਹ ਵੀ ਨਹੀਂ ਟਾਈਮ ਸਿਰ ਪਾਉਂਦੇ, ਉਹ ਵੀ ਨਹੀਂ ਟਾਈਮ ਸਿਰ ਪਾਉਂਦੇ।
ਹੂੰ। ਹੂੰ।
ਪਰ ਹੁਣ ਖਬਰ ਸਾਨੂੰ ਖੱਤ ਕੀ ਚਾਹੁੰਦੇ ਨੇ।
ਹੂੰ।
ਫਿਰ ਜਾਂ ਸਾਨੂੰ ਐਂ ਕਰ ਟਰੱਕ ਚ ਲੈਣ ਚੜਾ ਤੇ ਬਾਹਰ ਛੱਡਣ ਕਿਤੇ ਜਿੱਥੇ ਸਾਨੂੰ ਅੰਨ ਪਾਣੀ ਨਾ ਮਿਲੇ।
ਹੂੰ।
ਉਹ ਤਾਂ ਕਹਿੰਦੇ ਬੁੜੀਆਂ ਤਾਂ ਬਾਹਲੀਆਂ ਖੁਸ਼ ਆ ਸਾਡੀ ਸਰਕਾਰ 'ਚ ਬਦਲਾਅ, ਸਾਡਾ ਵਧੀਆ ਬਦਲਾਅ ਲਿਆਂਦਾ ਇਸ ਤਾਂ।
ਨਾ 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 ਨਾ, ਅਸੀਂ ਰਾਜੀ ਨਹੀਂ। ਅਸੀਂ ਤਾਂ ਕਾਂਗਰਸ ਤੇ ਰਾਜੀ ਹਾਂ ਤੇ ਬਾਦਲ ਸਰਕਾਰ ਤੇ ਰਾਜੀ ਹਾਂ। ਸਾਨੂੰ ਇਹ ਭਈਆ ਨਹੀਂ ਚਾਹੀਦਾ ਜਿਹਨੇ ਸਾਨੂੰ ਭੁੱਖੇ ਤੇ ਮਾਰਤਾ।
ਹੂੰ।
ਅਸੀਂ ਫਿਰ ਭੁੱਖੇ ਮਰਨਾ ਸਾਨੂੰ ਚੰਗਾ ਹੈ ਕਿ ਸਾਨੂੰ ਇਹ ਚੰਗੇ ਹੈ?
ਹੂੰ।
ਬਾਦਲ ਸਾਹਿਬ ਦੇ ਰਾਜ ਦੇ ਵਿੱਚ ਕੀ ਨਹੀਂ ਸੀ ਆਉਂਦਾ? ਬਿਜਲੀ ਵੀ ਫਰੀ ਸੀ, ਆਟਾ ਦਾਲ ਵੀ ਵਾਧੂ ਸੀ।
ਹੂੰ।
ਫਿਰ ਦੂਜਾ ਨੰਬਰ ਸਾਈਕਲ ਜਵਾਕਾਂ ਨੂੰ ਪੜ੍ਹਨ ਦਿੱਤੇ, ਮੀਟਰ ਵੀ ਫਰੀ ਲਾਏ।
ਹੂੰ। ਹੂੰ।
ਹੁਣ ਜਿਹੜੇ ਲੱਗੇ ਉਹਨਾਂ ਨੂੰ ਕਹਿੰਦੇ ਆ ਜਾਓ ਕਰਾ ਬਿੱਲ ਭਰ ਦਿਓ, ਟੂਟੀਆਂ ਦਾ ਪਾਣੀ ਵੀ ਮੁੱਲ ਦੇਣ ਲੱਗ ਗਏ।
ਹੂੰ। ਚਿੱਪ ਵਾਲੇ ਮੀਟਰ ਲੱਗਣ ਲੱਗ ਗਏ ਹੁਣ ਤਾਂ।
ਚਿੱਪ ਵਾਲੇ ਮੀਟਰ ਲੱਗਣਾ, ਜੇ ਤਾਂ ਪੈਸੇ ਹੋਣਗੇ ਚੱਲੂ, ਨਹੀਂ ਬੰਦ ਹੈ।
ਹੂੰ। ਪਰ ਸਰਕਾਰ ਨੇ ਤਾਂ 600 ਯੂਨਿਟ ਮਾਫ਼ ਕਰ ਰੱਖੀ ਆ।
ਇਹ ਕਰਿਆ ਕੰਮ ਫਿਰਦਾ ਨਾ ਕਰਦਾ ਕਰਦਾ ਕਮੇਟੀਆਂ ਤੇ ਹੁਣ ਬਣ ਗਿਆ ਮੰਤਰੀ।
ਹੂੰ।
ਇਸ ਬੰਦੇ ਨੇ ਸਾਨੂੰ ਜਮਾ ਭੁੰਜੇ ਲਾਤਾ।
ਭਗਵੰਤ ਮਾਨ ਹੱਥੋਂ ਲੋਕ ਖੁਸ਼ ਬਾਹਲੇ ਆ, ਅਸੀਂ ਤਾਂ ਸਾਰੇ ਕੰਮ ਕਰੀ ਜਾਂਦੇ ਆ।
ਉਹ ਹੋਣਗੇ ਫਿਰ ਖੁਸ਼, ਅਸੀਂ ਨੀ ਨਾ ਗਰੀਬ ਖੁਸ਼ ਜਿਨ੍ਹਾਂ ਦਾ ਹੱਥੋਂ ਟੁੱਕ ਚੱਕੀ ਜਾਂਦਾ।
ਹੂੰ। ਇਹ ਉਹ ਕਹਿੰਦੇ ਗਰੀਬਾਂ ਨੂੰ 600 ਯੂਨਿਟ ਮਾਫ਼ ਹੋ ਗਈ, ਘਰ ਘਰ ਆਟਾ ਆਉਣ ਲੱਗ ਗਿਆ।
ਅੱਛਾ, ਦੇ ਸਾਨੂੰ ਗਰੀਬਾਂ ਨੂੰ ਤੇ ਜਿਹੜੀ ਕਣਕ 5 ਕਿਲੋ ਅਸੀਂ ਖਾਵਾਂਗੇ ਮਹੀਨੇ ਤੇ 5 ਕਿਲੋ ਸਾਡੇ ਤਿੰਨ ਡੰਗਾਂ ਦੀ ਹੈ, ਤਾਂ ਉਹ ਕਿੱਧਰ ਜਾਊਗੀ ਜਿਹੜੀ 30 ਕਿਲੋ ਦਿੰਦੇ ਸੀਗੇ?
ਹੂੰ। ਹੂੰ। ਕਣਕ ਤੁਹਾਡੀ ਕੱਟਤੀ ਹੈਗੀ ਅੱਧੀ।
ਕੱਟੀ ਹੈ, ਕੱਟੀ ਹੈ।
ਹੂੰ।
ਫੇਰ ਕਿ ਜਿਹੜੇ ਬੱਚੇ ਹੈਗੇ ਮਗਰ ਤਿੰਨ ਤਿੰਨ ਜਿਹੜੇ ਹੋਰ ਹੈ, ਹਜੇ ਨਹੀਂ ਚੜ੍ਹਦੇ ਨਾ ਕਾਰਡਾਂ ਤੇ, ਉਹਨਾਂ ਨੂੰ ਖਵਾ ਗਿਆ ਕਿੱਥੋਂ?
ਹੂੰ। ਹੂੰ।
ਕਿਉਂਕਿ ਹੈ ਕਿ ਅਧਿਕਾਰ ਸਾਡੇ ਵਾਸਤੇ, ਗਰੀਬਾਂ ਵਾਸਤੇ ਕੋਈ ਅਧਿਕਾਰ ਨਹੀਂ ਗਾ।
ਹੂੰ। ਤੇ ਇੱਕ ਕਹਿੰਦੇ ਸੀ ਹਜ਼ਾਰ ਹਜ਼ਾਰ ਰੁਪਇਆ ਔਰਤਾਂ ਨੂੰ ਤਾਂ
ਉਹ ਵੀ ਨਹੀਂ ਮਿਲਿਆ। ਫਿਰ ਸਿਲੰਡਰ ਕਿੱਥੋਂ ਮੁੜਿਆ?
ਹੂੰ।
12 12 13 1300 ਤੋਂ ਮੁੜਿਆ।
ਹੂੰ।
ਤੇ ਗਰੀਬ ਨੂੰ ਨਾ ਤਾਂ ਲੱਕੜਾਂ ਹੈ, ਕੋਈ ਨਹਿਰ ਤੇ ਨਹੀਂ ਜਾਣ ਦਿੰਦਾ। ਜੇ ਕੋਈ ਵੱਢਣ ਜਾਣਾ ਤਾਂ ਉੱਥੇ ਦਰੋਗਾ ਅਗਲਾ ਕਹਿੰਦਾ ਮੇਰਾ ਉੱਥੇ ਮਾਜਵਾ ਧਰ ਜੂ।
ਹੁਣ ਤਾਂ ਖੇਤੀਬਾੜੀ ਮੰਤਰੀ ਆ ਜਿਹੜਾ ਗੁਰਮੀਤ ਖੁੱਡੀਆਂ, ਉਹ ਆ ਗਏ ਤੁਹਾਡੇ ਹੁਣ ਤਾਂ ਵੋਟਾਂ ਲੈਣ ਵਾਸਤੇ। ਉਹ ਆ ਗਏ, ਉਹ ਇਧਰੋਂ ਆ ਗਏ ਨੇੜੇ, ਕੰਮ ਕਰਾਂਗੇ ਤੇ ਪੂਰਾ ਅਸੀਂ।
ਕਰਨਗੇ ਤਾਂ ਅਸੀਂ ਵੀ ਖੁਸ਼ ਹਾਂ ਤੇ ਜੋ ਉਹ ਕੁਛ ਸਾਨੂੰ ਕਰਨ ਤਾਂ ਅਸੀਂ ਵੀ ਖੁਸ਼ ਹੋਵਾਂਗੇ।
ਹੂੰ। ਤੇ 2022 'ਚ ਕਿਹਨੂੰ ਵੋਟਾਂ ਪਾਈਆਂ ਸੀ?
ਉਦੋਂ ਤਾਂ ਮੈਂ ਲੜਾਈ ਕਾਂਗਰਸ ਹੀ ਸੀਗੀ ਨਾ, ਆਹੀ ਸੀਗਾ।
ਅਨਮੋਲ ਰਤਨ ਝਾੜੂ ਵਾਲੇ।
ਝਾੜੂ ਵਾਲੇ।
ਹੂੰ।
ਉਹ ਕੌਣ ਸੀ ਮੋਟਾ ਜਿਹਾ, ਉਹਦਾ ਨਾਂ ਵੀ ਨਹੀਂ ਆਉਂਦਾ ਮੱਚ ਜਾਣੇ ਦਾ।
ਅਨਮੋਲ ਰਤਨੀ ਸੀ, ਹਾਂ।
ਹਾਂ, ਉਹ ਪਿੰਡ 'ਚ ਨਹੀਂ
ਹਾਂ।
ਬੜਿਆ ਨਹੀਂ ਨਾ।
ਹਾਂ।
ਦੇਖੋ ਤੁਸੀਂ ਕਹਿੰਦੇ ਦਿਖਾਇਆ ਇੱਥੇ ਉਹ ਤੇ ਪਿੰਡ 'ਚ ਜਮਾ ਨਾ ਮੂੰਹ ਇੱਕ ਵਾਰ ਆ ਗਿਆ, ਮੁੜ ਕੇ ਆਇਆ ਹੀ ਨਹੀਂ।
ਹਾਂ। ਹੂੰ। ਹੂੰ।
ਹੈਂ,
ਭੋਗ ਤੇ ਵੀ ਨਹੀਂ ਆਇਆ ਕਿਤੇ।
ਉਹੀ ਮਰ ਜਾ ਪਰ ਜਾ ਵੜ ਗਏ।
ਹੂੰ।
ਫਿਰ ਉਹ ਚੰਨੀ ਸੀ, ਵੇਖ ਚੰਨੀ ਨੇ ਕਿੰਨਾ ਕੁਛ ਕਰਿਆ ਸੀ।
ਹਾਂ। ਹੂੰ।
ਐ ਨੂੰ ਕਰ ਲਾ ਮਾੜਾ।
ਹੁਣ ਆਖ ਦਿੰਦੇ ਆ ਕਿ ਬੁੜੀਆਂ ਤਾਂ ਜਿੱਥੇ ਮਰਜ਼ੀ ਜਾਣ ਬਿਨਾਂ ਕਾਰਡ ਤੋਂ, ਆਧਾਰ ਕਾਰਡ ਤੋਂ, ਆਧਾਰ ਕਾਰਡ ਦੇ ਨਾਲ, ਤੇ ਬੰਦਾ ਦੇ ਹੁਣ ਕੋਈ ਰਾਜ ਹੀ ਨਹੀਂ।
ਹੂੰ। ਹੂੰ। ਹੂੰ।
ਤੇ ਬੰਦਾ ਤਾਂ ਬਿਨਾਂ ਬੁੜੀਆਂ ਕਰਨੀਆਂ
ਹੂੰ।
ਜਮਾ ਨਾ ਐਨ ਕਰਕੇ ਤੀਵੀਆਂ ਦਾ ਤਾਂ ਜਮਾ ਇਹਨਾਂ ਨੇ ਉਹ ਕਰਤਾ। ਫਿਰ ਜੇ ਕਿਸੇ ਦੀ ਕੁੜੀ ਭੱਜ ਗਈ ਜਾਂ ਕਹਿੰਦਾ ਬਹੂ ਭੱਜ ਗਈ, ਨਾ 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 ਨਾ, ਕੋਈ ਨਹੀਂ, ਉਹਨਾਂ ਦਾ ਚਿੱਤ ਰਾਜੀ ਹੈ।
ਹੂੰ।
ਤੇ ਪਰ ਛਿੱਤਰ ਨਹੀਂ ਦੀਦਾ ਕਿਸੇ ਨੂੰ ਵੀ ਇਹ 'ਚ ਵੀ ਕਿੰਨੇ ਛੋਲੇ ਪੈਣਗੇ ਜੇ ਪੈਣ ਲੱਗ ਗਈਆਂ।
ਹੂੰ। ਇਹ ਸਰਕਾਰ ਕਹਿੰਦੀ ਅਧਿਕਾਰ ਆ, ਹਰੇਕ ਦੀ ਮਰਜ਼ੀ ਹੈ ਜੀਵਨ ਆ, ਕਿਤੇ ਮਰਜ਼ੀ ਵਿਆਹ ਕਰਾਵੇ, ਕਿਤੇ ਮਰਜ਼ੀ ਰਵੇ।
ਨਾ ਇਹ ਤਾਂ ਫਿਰ ਐ ਤਾਂ ਪੁੱਤਾਂ ਧੀਆਂ ਨੂੰ ਚੁੰਬੜੀ ਜਾਂਦੀਆਂ ਉੱਠ ਕੇ ਅਗਲੀਆਂ।
ਹੂੰ।
ਉਹ ਅਧਿਕਾਰ ਹੈਗਾ, ਉਹ ਕਿਉਂ ਨੀ ਅਧਿਕਾਰ ਹਟਾਉਂਦੇ ਸਰਕਾਰ? ਵੋਟਾਂ ਉਹ ਲੈ ਕੇ ਭੱਜ ਜਾਂਦੇ ਨਾ ਤੇ ਪਿਲਸਣਾਂ ਦਾ ਕੋਈ ਰਾਹ ਨਹੀਂ।
ਹੂੰ।
ਜਿਹੜੀਆਂ ਸਾਥੋਂ ਛੋਟੀਆਂ ਉਹਨਾਂ ਦੇ ਵਧੀਆ, ਜਿਹੜੇ ਗਿੱਟੇ ਗੋਡੇ ਹੋਏ ਕੰਮ ਨਹੀਂ ਹੁੰਦਾ ਉਹਨਾਂ ਨੇ ਭਾਈ ਨਾ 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 ਨਾ, ਤੁਹਾਡੀ ਨਹੀਂ ਵੱਜਦੀ।
ਤੇ ਨਰੇਗਾ ਕੰਮ ਮਿਲ ਜਾਂਦਾ ਜੀ?
ਉਹਦੇ ਪੈਸੇ ਨਹੀਂ ਆਉਂਦੇ।
ਹੂੰ।
ਪਹਿਲਾਂ ਤਾਂ ਲਾਇਆ ਤੇਰੇ ਬਾਬੇ ਨੇ ਕੰਮ, ਉਹਦੇ ਨਹੀਂ ਆਏ, ਮੇਰੇ ਆਏ ਤਾਂ ਮੇਰੇ ਨਹੀਂ ਆਏ।
ਹੂੰ।
ਹਾਰ ਕੇ ਮੈਨੂੰ ਵੀਡੀਓ ਕਹਿੰਦਾ ਤੇਰੇ ਪੈਸੇ ਨਹੀਂ ਆਉਂਦੇ, ਤੂੰ ਕੰਮ ਹੀ ਨਾ ਕਰ। ਕਿਉਂ ਭਾਈ?
ਕਿਉਂ?
ਕੀ ਪਤਾ
ਹੂੰ। ਤੁਸੀਂ ਫਿਰ ਸਰਪੰਚ ਨਾਲ ਗੱਲ ਨਹੀਂ ਕੀਤੀ?
ਕਰੀਏ।
ਹੂੰ।
ਸਰਪੰਚ ਦਾ ਸਮਾਂ ਦੀ ਆਪ ਇਹਨਾਂ ਦੇ ਨਾਲ ਦਾ, ਕੋਈ ਨਹੀਂ ਗੱਲ ਸੁਣਦਾ,
ਹੂੰ। ਗਰੀਬਾਂ ਦੀ ਸਰਕਾਰ ਕੋਈ ਨਾ ਆਈ ਫਿਰ।
ਕੋਈ ਨਹੀਂ ਸੁਣਦਾ, ਕੋਈ ਸੁਣ ਹੀ ਨਹੀਂ ਰਿਹਾ।
ਜੀ।
ਪਰ ਹੋਰ ਅੰਦਰ ਮਰਨੋਂ ਤਾਂ ਗਏ, ਅੰਦਰ ਮਰਨ ਵਾਲੇ ਇਰਾਦੇ ਹੀ ਹੁਣ ਤਾਂ ਸਾਡੇ, ਜਦੋਂ ਕੁਛ ਦੇ ਨਹੀਂ ਰਹੇ।
ਹੂੰ। ਜੀ।
ਅੱਛਾ, ਇੱਕ ਦਿਨ ਉਹ 30 ਕਿਲੋ ਕਣਕ ਹੈ, ਜਦੋਂ ਚਾਰ 10 ਜਣਾਂ ਦੀ 20 ਕਿਲੋ 30 ਕਿਲੋ ਕਣਕ ਹੈ, ਉਹ ਕੀ ਕਰਾਂਗੇ?
ਹੂੰ।
ਕੀ ਕਰਾਂਗੇ ਕੁਛ? ਇੱਕ ਤਾਂ ਸਾਡਾ ਕਣਕ ਦਾਲ ਦਾ ਸਾਡਾ ਪੂਰਾ ਉਹ ਹੋਏ ਪ੍ਰਬੰਧ, ਤੇ ਇੱਕ ਸਾਡੀ ਪਿਲਸਣ ਵੱਜਣੀ ਚਾਹੀਦੀ, ਜਿਹੜੇ ਸਾਡੇ ਨਾਲ ਅਧਿਕਾਰ ਕਰੇ ਸਾਡੇ ਪੂਰੇ ਕਰੇ।
ਹੂੰ।
ਤੇ ਜੇ ਵੋਟਾਂ ਨੂੰ ਆ ਗਿਆ ਤਾਂ ਡਾਂਗ ਨੂੰ ਤੇਲ ਲੱਗਾ ਤਾਂ ਕੂਲੀ ਕਰਕੇ ਦੇ ਕੇ ਸਾਰੇ ਜੰਗਰੇ ਉੱਤੇ ਗੇੜਾ ਦਵਾਵਾਂਗੇ।
ਹੂੰ।
ਅਸੀਂ ਵੜਨ ਨਹੀਂ ਦੇਣਾ ਕੋਈ ਵੀ ਆ ਜੇ, ਭਲਾ ਕੋਈ ਕੋਈ ਭਲਾ ਜੱਟ ਆ ਜਾਣ ਪਿੰਡ ਦਾ ਸਰਪੰਚ ਮੈਂਬਰ, ਮੈਂ ਕਿਸੇ ਨੂੰ ਨਹੀਂ ਵੜਨ ਦਿੰਦੀ।
ਅਕਾਲੀ, ਕਾਂਗਰਸੀ, ਕੋਈ ਮਰਜ਼ੀ। ਹੂੰ।
ਮੇਰੀ ਗਲੀ ਦਾ ਸਾਰੇ ਪਿੰਡ ਦੀਆਂ ਗਲੀਆਂ ਪੱਕੇ ਕਰ, ਸਾਡੀ ਗਲੀ ਵਾਰੀ ਇੱਟਾਂ ਮੁੱਕ ਗਈਆਂ।
ਹੂੰ।
ਉਦੋਂ ਕਿਸੇ ਕਿਸੇ ਦਾ ਕਿਹੜਾ ਘੱਟ ਵੱਧ ਗਏ।
ਹੂੰ।
ਕੋਈ ਕਿਸੇ ਦਾ ਕੁਛ ਨਹੀਂ।
ਜੀ, ਕੀ ਬਣਦਾ ਤੁਹਾਡੇ ਇੱਥੇ ਹਲਕੇ 'ਚ?
ਬਸ ਆਹ ਦਿਸੀ ਜਾਂਦੇ ਆ, ਕੋਈ ਸਾਡੀ ਬਾਤ ਤਾਂ ਕੋਈ ਪੁੱਛਦਾ ਨਹੀਂ, ਲੈ ਕੇ ਵੋਟਾਂ ਰਾਹ ਪੈਂਦੇ ਨੇ। ਅੱਗੇ ਪਹਿਲਾਂ ਰੂਬੀ ਸੀ, ਕਿ ਰੂਬੀ ਵੇਲੇ ਤਾਂ ਕਿ ਯਾਰ ਕੁਛ ਨਹੀਂ, ਇਹਦਾ ਤਾਂ ਵਿਚਾਰੀ ਦੀ ਗੱਲ ਨਹੀਂ ਕੋਈ ਸੁਣਦਾ, ਤਾਂ ਨਹੀਂ ਆਉਂਦੀ ਤੇ ਆਹ ਮੁੰਡਾ ਬਣਾਤਾ
ਅਨਮੋਲ ਰਤਨ।
ਹਾਂ, ਤੇ ਨਾ ਹੀ ਉਹਨੇ ਵਾਹ ਵਿਖਾਈ ਆ। ਉਦੋਂ ਜ਼ਰੂਰ ਵੇਖੀ ਗਏ ਆ ਆਉਂਦੇ ਜਾਂਦੇ ਨੂੰ, ਮੁੜ ਕੇ ਨਹੀਂ ਵੇਖੀ ਸ਼ਕਲ ਦੀ।
ਉਹਦੇ ਤਾਂ ਪਰਚਾ ਦਰਜ ਹੋ ਗਿਆ ਸੀ, ਪੈਸੇ ਲੈਂਦਾ ਫੜਿਆ ਗਿਆ ਕਹਿੰਦੇ।
ਉਹ ਤੇ ਫਿਰ ਕੋਈ ਮਾੜਾ ਮੋਟਾ ਸਬਰ ਕਰ ਲਿਆ ਕਰਨ, ਕਿਉਂ ਜੱਫੇ ਮਾਰੀ ਜਾਂਦੇ ਆ? ਪਤਾ ਬਥੇਰਾ ਉਹਨੂੰ ਬਣਾਤਾ ਸੀਗਾ, ਜਿਤਾਤਾ ਸੀ।
ਹੂੰ, ਮੈਂ ਕਹਿੰਦੇ
ਤੇ ਉਹ ਤਾਂ ਗਾਂਹ ਆਪ ਨੂੰ ਅਗਲੇ ਨੂੰ ਸੋਚਣਾ ਚਾਹੀਦਾ ਵੀ ਐਡੀ ਵੱਡੀ ਪਾਵਰ ਦੇਤੀ ਮੈਨੂੰ, ਕੋਈ ਲੋਕਾਂ ਦੀ ਸੇਵਾ ਕਰਾਵਾਂ, ਕਿਸੇ ਦੀ ਗੱਲ ਸੁਣ ਲਾਂ।
2 ਸਾਲਾਂ 'ਚ ਕੋਈ ਬਦਲਾਅ ਲੱਗਦਾ ਬਾਬਾ ਜੀ, ਕਿਵੇਂ 2 ਸਾਲ ਜਿਵੇਂ ਹੋ ਗਏ ਸਰਕਾਰ ਨੂੰ, ਕੋਈ ਬਦਲਾਅ ਲੱਗਿਆ?
ਕੋਈ ਨਸ਼ਾ ਨੁਸ਼ਾ ਬੰਦ ਹੋਇਆ ਤੁਹਾਡੇ ਇੱਥੇ ਪਿੰਡਾਂ 'ਚ?
ਹਾਂਜੀ।
ਨਸ਼ਾ ਬੰਦ ਹੋਇਆ?
ਨਸ਼ਾ ਤਾਂ ਬੰਦ ਹੀ ਆ ਜੀ, ਆਹ ਇਲਾਕੇ 'ਚ ਤਾਂ ਕੋਈ ਇੱਥੇ ਦਾ ਮੁੰਡਾ ਮੁੰਡਾ ਹੈ ਹੀ ਨਹੀਂ ਕੋਈ।
ਉਹ ਫਰਕ ਪਿਆ ਹੋਣਾ ਆਸੇ ਪਾਸੇ ਪਿੰਡਾਂ 'ਚ, ਗੁਆਂਢ ਮੱਥੇ?
ਹਾਂ, ਫਰਕ ਪੈਣਾ ਹੀ ਆ ਫਿਰ, ਨਹੀਂ ਉੱਡਾ ਨਹੀਂ।
ਉਹਨਾਂ ਨਹੀਂ ਪਿਆ।
ਹਾਂ, ਨਹੀਂ ਉਹਨਾਂ ਨਸ਼ਾ ਹੈ ਹੀ ਨਹੀਂ ਇੱਥੇ, ਵੇਚਦੇ ਨਹੀਂ ਕੋਈ ਡਰਦਾ।
ਠੀਕ ਹੈ ਜੀ। ਤੇ ਤੁਹਾਡੇ ਫਿਰ ਇੱਥੇ ਵੋਟ ਕਿਹਨੂੰ ਪਾਉਂਗੇ ਇਸ ਵਾਰ, ਅਕਾਲੀ, ਕਾਂਗਰਸੀ ਜਾਂ ਆਪ ਵਾਲੇ?
ਉਹ ਤਾਂ ਅਜੇ ਟਾਈਮ ਦੱਸੋ।
ਟਾਈਮ ਦੱਸੂਗਾ।
ਹਾਂ।
ਫਿਰ ਲੱਗਦਾ ਕਿ ਹਵਾ ਜੀ ਕਿਹਦੀ ਆ?
ਨਹੀਂ ਬਣਾਵਾਂਗੇ ਵਿਚਾਰ ਕੋਈ।
ਹਵਾ ਜੀ ਕਿਹਦੀ ਆ?
ਹਵਾ ਤਾਂ ਹੁਣ ਵਿਚਾਰਾ ਜਿਹੜਾ ਕੋਈ ਉੱਠਦਾ ਹੈ ਕਿ ਜਿੱਤ ਕੇ ਪੈਂਦਾ।
ਹਾਂ।
ਆਪਾਂ ਹਵਾ ਐਵੇਂ ਕਿਉਂ ਕਿਸੇ ਦੀ ਮਾੜੀ ਅੱਖ ਗਈ ਯਾਰ।
ਤੇ ਲੱਖਾ ਸਿਧਾਣਾ ਵੀ ਇੱਥੇ ਹੈਗਾ ਜਿਵੇਂ ਨਾ, ਗੁਰਮੀਤ ਖੁੱਡੀਆਂ ਵੀ ਆ, ਲੱਖਾ ਸਿਧਾਣਾ ਵੀ ਆ।
ਖੇਤੀਬਾੜੀ ਮੰਤਰੀ ਹੈਗੇ ਤੁਹਾਡੇ ਗੁਆਂਢ।
ਆਇਆ ਵੀ ਸਿਧਾਣਾ ਇੱਥੇ।
ਹਾਂ।
ਸਾਡੇ ਕਣਕ ਬਚ ਗਈ ਸੀ ਉਹਦੇ।
ਜੀ।
ਅੱਗ ਲੱਗ ਗਈ ਸੀ ਇੱਥੇ ਉਹਦੇ ਆ ਕੇ।
ਤੇ ਕੋਈ ਉਹਨਾਂ ਦੀ ਕੋਈ ਗੁਰਦੁਆਰੇ ਦੂਰੀ ਹੋਈ ਜਿਹਨੇ ਕਣਕ ਮੱਚੀ ਸੀ?
ਉਹਦੀ ਯਾਰ ਆ ਕੇ ਉਹਦੇ ਆਦੇ ਤਾਂ ਸੀਗੇ, ਫੋਨ ਫਾਨ ਕੀਤਾ ਸੀਗਾ ਵੀ ਗਰਦੌਰੀ ਹੋਊਗੀ।
ਹੂੰ ਹੂੰ
ਉਹ ਪਰੇ ਜਿਹਾ ਖੇਤ ਤੇ ਇਸ ਤੇ ਪਿੰਡਾਂ ਵਾਲੇ ਬੰਦੇ ਆ, ਸਾਨੂੰ ਨਹੀਂ ਖੇਤ ਨਾ ਹੀ ਕੋਈ ਗੱਲ ਛਿੜੀ ਆ।
ਹੂੰ।
ਤੇ harsimrat kaur badal ਨੇ ਵੀ ਗੇੜਾ ਗੂੜਾ ਮਾਰਿਆ ਬਾਬਾ, ਜਿਵੇਂ ਤੁਹਾਡੇ ਐਮਪੀ ਰਹੇ ਇੱਥੋਂ?
ਤੇ
ਉਹ ਤਾਂ ਵਿਚਾਰੇ ਚੰਗਾ ਹੀ ਗੇੜਾ ਮਾਰਦੇ ਰਹੇ ਨਾ।
ਹੂੰ, ਪਹੁੰਚੇ ਨਹੀਂ?
ਨਹੀਂ, ਜਿੰਨਾ ਕੁ ਸੀਗਾ ਆਉਂਦੀ ਰਹੀ ਆ।
ਅੱਛਾ, ਆਉਂਦੀ ਰਹੀ। ਬਾਬਾ ਮਿੱਠੇ ਮਿੱਠੇ ਪੋਚੇ ਮਾਰੀ ਨਾ ਪਤਾ ਲੱਗਦਾ।
ਹਾਂ। ਹੈ ਜੀ।
ਮਿੱਠੇ ਮਿੱਠੇ ਪੋਚੇ ਮਾਰੀ ਨਾ ਲੱਗਦਾ, ਸਾਰਿਆਂ ਦਾ ਲਿਹਾਜ਼ ਰੱਖੀ ਜਾਣਾ।
ਤੇ ਲਿਹਾਜ਼ ਨੂੰ ਯਾਰ ਵੋਟ ਆਪਦੀ ਮਰਜ਼ੀ ਨਾਲ ਪਾਉਣੀ ਆ, ਤੇ ਕਿਉਂ ਕਿਸੇ ਨੂੰ ਮਾੜਾ ਆਖ ਗਏ ਆਪਾਂ ਯਾਰ।
ਹਾਂ ਹਾਂ, ਇਹ ਤਾਂ ਹੈ।
ਅਗਲਾ ਜਿਹੜਾ ਪਰਮਾਤਮਾ ਦੀ ਸੁੱਖ ਸੁੱਖ ਕੇ ਵੀ ਜਿੱਤਾਂਗੇ,
ਹੂੰ।
ਜਿਹਨੂੰ ਚੰਗਾ ਲੱਗਦਾ ਕਿ
ਬਣਾਵਾਂਗੇ ਤੇ ਹਾਂ।
ਤੇ ਜੇ ਮਲੂਕੇ ਪਰਿਵਾਰ ਚੋਂ ਜਿਹੜੇ ਨੌ ਸੀ ਸ਼ਾਮਲ ਹੋ ਗਈ bjp ਚ, ਉਹ ਕਿਵੇਂ ਲੱਗਦਾ, ਠੀਕ ਹੋਇਆ?
ਹੂੰ। ਠੀਕ ਹੈ, ਠੀਕ ਕਾਹਦਾ ਹੋਇਆ।
ਹਾਂ।
bjp ਵਾਲਿਆਂ ਨੂੰ ਤਾਂ ਪੰਜਾ ਛੱਕਾ ਤਾਂ bjp ਵਾਲਿਆਂ ਨਾਲ ਪੂਰਾ ਹੀ ਲਵਾਂਗੇ, ਜਿੱਤ ਜੇ ਉਹਦੇ ਕਰਮ।
<laughs> ਠੀਕ ਹੈ ਜੀ।
ਜਿੰਨੇ ਕੁ ਜੋਗਰੇ ਆ ਉਹਨਾਂ ਚਿਰ ਤਾਂ ਇੱਥੇ ਖੰਘਣ ਦਿੰਦੇ ਨਹੀਂ, ਰੌਲਾ ਪਾਵਾਂਗੇ ਪੂਰਾ ਜੇ ਕਿਤੇ ਆਉਣਗੇ ਤਾਂ।
ਹਾਂ। ਹੂੰ।
ਪਰ ਮੋਦੀ ਸਾਹਿਬ ਕਹਿ ਰਹੇ 400 ਪਾਰ ਕਰ ਦੇਣਾ ਅਸੀਂ ਤਾਂ।
ਮੋਦੀ ਸਾਹਿਬ ਤਾਂ ਆਖੀ ਜਾਂਦਾ।
ਬਣਾਊ ਗੱਲ ਮੋਦੀ ਸਰਕਾਰ?
ਆਪਾਂ ਤਾਂ ਨੇ ਵੀ ਜਮਾ ਨਾ ਬਣੇ ਤੇ ਫਿਰ ਕੇ ਬਣਾਊਗਾ, ਫਿਰ ਕੀ ਜੇ ਬਣੂ ਤਾਂ ਆਪਾਂ ਤਾਂ ਬੇਵਸੂ ਹੋ ਕੇ ਸਾਥੋਂ ਤਾਂ ਬਣੂਗੀ ਹੀ।
ਪਰ ਤੁਹਾਡੇ ਗਵਾਂਢ 'ਚ ਹੰਸਰਾਜ ਦਾ ਬਹੁਤ ਵਿਰੋਧ ਹੋ ਰਿਹਾ।
ਹੈਂ?
ਹੰਸਰਾਜ ਦਾ ਬਹੁਤ ਵਿਰੋਧ ਹੋ ਰਿਹਾ।
ਹੰਸਰਾਜ ਦਾ ਵੀ ਹਾਂ ਹਾਂ ਹੋਣਾ ਹੀ ਆ ਵਿਰੋਧ ਫਿਰ।
ਜੀ ਠੀਕ ਹੈ ਜੀ।
ਹਾਲਾਤ ਬਸ ਦੱਸੀ ਜਾਂਦੇ ਅੰਬੋ ਸਾਡੇ, ਬਸ ਜਿਹੜਾ ਕੁਛ ਇਹਨੇ ਦੱਸਤਾ ਬਸ ਆਹੀ ਕੁਛ ਹੀ ਹੈ।
ਆਈ ਕੁਛ ਹੈ, ਆਈ ਕੁਛ।
ਹਾਂ, ਉਹ ਸਾਰਾ ਕੁਛ ਇਹਨੇ ਕੱਢਤਾ ਜੀ ਛਿੱਟਾ।
ਤੁਹਾਡੇ 2.5 ਸਾਲ ਹੋ ਗਏ ਸਰਕਾਰ ਬਣੀ ਲਗਭਗ, ਤੇ ਕੋਈ ਕੰਮਕਾਜ ਇੱਥੇ ਹੋਏ, ਫਰਕ ਪਿਆ ਨਵੀਂ ਸਰਕਾਰ ਤੋਂ ਬਾਅਦ?
ਸਾਡੇ 10 ਦਿਨ ਹੋ ਗਏ ਮੰਡੀ ਕਣਕ ਸਿੱਟੀ, ਸਾਨੂੰ ਪੁੱਛਦਾ ਹੀ ਨਹੀਂ ਕੋਈ।
ਨਹੀਂ, ਕੋਈ ਬਸ ਸਾਡੇ ਤਾਂ
ਲੈ।
ਕਿਉਂ?
ਕਣਕਾਂ ਮੰਡੀਆਂ 'ਚ ਪਈਆਂ ਜੀ, ਉਹ ਨਹੀਂ ਤੁਰ ਰਹੀਆਂ ਗੀਆਂ ਅਤੇ ਲੋਕ ਬਸ ਕਿਸਾਨ ਖੱਜਲ ਖਰਾਬ ਹੋਈ ਜਾਂਦੇ ਆ।
ਪਰ ਭਗਵੰਤ ਮਾਨ ਜੀ ਕਹਿੰਦੇ ਸੀ ਕਿ ਡਾਲਾ ਮਗਰੋਂ ਖੁੱਲੂਗਾ, ਪਹਿਲਾਂ ਪੇਮੈਂਟ ਆ ਜਾ ਕਰੂਗੀ।
ਨਹੀਂ ਜੀ, ਡਾਲਾ ਕੀ, ਡਾਲਾ ਕੋਈ ਖੋਲ੍ਹਦਾ ਹੀ ਨਹੀਂ ਗਾ ਉੱਥੇ।
ਹੂੰ
ਉਹ ਤਾਂ ਜਿਵੇਂ ਡਾਲਾ ਖੋਲ੍ਹਤਾ ਕਣਕਾਂ ਉਵੇਂ ਪਈਆਂ ਖੜੀਆਂ।
ਜੀ।
ਕਈਆਂ ਦਾ ਕੋਈ 20 ਦਿਨ ਪਏ ਆ, ਕਿਸੇ ਦੇ 25 ਦਿਨ ਪਏ ਆ ਉੱਥੇ ਕੋਈ, ਅਤੇ ਬਸ ਲੋਕ ਉੱਥੇ ਕਿਸਾਨ ਖਰਾਬ ਹੋਈ ਜਾਂਦੇ ਆ, ਖੱਜਲ ਖਰਾਬ।
ਹੂੰ ਪਰ ਸਰਕਾਰ ਕਹਿੰਦੀ ਸੀ ਕਿ 1 ਅਪ੍ਰੈਲ ਤੋਂ ਖਰੀਦ ਸ਼ੁਰੂ ਆ, ਕਦੋਂ ਮਰਜ਼ੀ ਕਿਸਾਨ ਕਣਕ ਲੈ ਕੇ ਆਵੇ, ਨਾਲੋਂ ਨਾਲ ਕਣਕ ਖਰੀਦ ਲਾਂਗੇ ਅਸੀਂ।
ਹੂੰ। ਨਹੀਂ, ਹਾਲੇ ਕੋਈ ਖਰੀਦ ਸ਼ੁਰੂ ਨਹੀਂ ਗੀ।
ਹੂੰ
ਲੋਕਾਂ ਨੂੰ ਮਹੀਨਾ ਮਹੀਨਾ ਹੋਇਆ ਕਣਕਾਂ ਸਿੱਟੀਆਂ ਪਈਆਂ ਨੂੰ, ਹਾਲੇ ਖਰੀਦ ਬੰਦ ਪਈ ਹੈ।
ਜੀ।
ਹਾਂ, ਕੋਈ ਨਹੀਂ ਮਿਲਿਆ ਜੀ, ਕੋਈ ਗਰਦੌਰੀ ਕਰਨ ਨਹੀਂ ਆਇਆ, ਕੁਛ ਨਹੀਂ ਆਇਆ ਜੀ।
ਤੇ ਤੁਹਾਡੇ ਇੱਥੇ ਨੁਕਸਾਨ ਮਿਲਿਆ ਕਿਸੇ ਨੂੰ ਜੀ? ਪਰ ਮਾਨ ਸਾਹਿਬ ਕਹਿੰਦੇ ਸੀ ਕਿ ਮੁਰਗੀ ਤੱਕ ਦਾ ਮੁਆਵਜ਼ਾ ਮਿਲੂਗਾ।
ਨਹੀਂ, ਇੱਧਰ ਕੋਈ ਨਹੀਂ ਆਇਆ ਜੀ, ਨਹੀਂ ਆਇਆ ਜੀ।
ਨਹੀਂ ਆਇਆ। ਤੇ ਹੋਰ ਤੁਹਾਨੂੰ ਲੱਗ ਇੱਥੇ ਕਿ ਐਮਪੀ ਕੌਣ ਬਣੂਗਾ? ਬਾਦਲ ਪਰਿਵਾਰ ਚ ਬੀਬਾ ਜੀ ਜਾਂ ਜੀਤ ਮਹਿੰਦਰ ਜਾਂ gurmeet singh khuddian?
ਨਹੀਂ, ਇਹ ਮੌਕਾ ਦਾ ਵਿਚਾਰ ਦੱਸੋ ਕੋਈ, ਇਹ ਤਾਂ ਮੌਕੇ 'ਤੇ ਪਤਾ ਨਹੀਂ ਕਿੱਧਰ ਹਵਾ ਜਾਣੀ ਹੈ ਜੀ।
ਹੂੰ ਜੀ।
ਹਾਂਜੀ।
ਤੇ ਭਾਰਤੀ ਜਨਤਾ ਪਾਰਟੀ ਕਿਵੇਂ ਹੈ, bjp?
bjp ਦਾ ਉਹ ਤਾਂ ਮਾੜੇ ਹਾਲਾਤ ਹੀ ਹੈ ਜੀ।
ਹੂੰ
ਹਾਂਜੀ, ਉਹ ਤਾਂ ਕਿਸਾਨ ਰੁਲੀ ਜਾਂਦੇ ਆ ਅੰਦੋਲਨਾਂ 'ਚ, ਇਹ ਹਲੇ ਕੋਈ ਪਤਾ ਨਹੀਂ ਹੈ ਜੀ।
ਜੀ।
ਬਸ ਕੱਲਾ ਇੰਨਾ ਹੀ ਹੈ ਵੀ ਬਿਜਲੀ ਦੇ ਬਿੱਲ ਮਾਫ ਆਏ ਹੈਗੇ, ਇਹਦਾ ਹੀ ਸੁੱਖ ਹੈਗਾ।
ਹਾਂ।
ਮੋਟਰਾਂ ਮਾਟਰਾਂ ਦੇ ਲਾਈਟ ਬਹੁਤ ਰਹੀ ਹੈ ਤੇ ਹੋਰ ਕੋਈ ਨਹੀਂ, ਹੋਰ ਕੋਈ ਨਾ, ਨਸ਼ਾ ਨਹੀਂ ਬੰਦ ਹੋਇਆ, ਵਾਧੂ ਚੱਲਦਾ।
ਹੂੰ ਹੋਰ ਕੋਈ ਨਹੀਂ। ਨਸ਼ਾ ਨੁਸ਼ਾ ਬੰਦ ਹੋਇਆ ਤੁਹਾਡੇ ਇੱਥੇ ਕੋਈ? ਨਹੀਂ ਬੰਦ ਹੋਇਆ। ਆਮ ਆਦਮੀ ਪਾਰਟੀ ਦੇ ਮੰਤਰੀ ਕਹਿੰਦਾ ਕਿ ਜੇ ਇੰਨਾ ਚਿਰ ਲੋਕ ਖਾਣੋਂ ਨਹੀਂ ਹਟਦੇ, ਨਸ਼ਾ ਉਹਨਾਂ ਚਿਰ ਬੰਦ ਨਹੀਂ ਹੁੰਦਾ, ਪਰ ਲੋਕ ਖਾਣੋਂ ਹਟਣ, ਨਸ਼ਾ ਫਿਰ ਆਪੇ ਬੰਦ ਹੋ ਜਾਊਗਾ।
ਨਹੀਂ, ਉਹ ਜਿਹੜੇ ਖਾਂਦੇ ਉਹਨਾਂ ਨੂੰ ਸਰਦਾ ਨਹੀਂ ਤਾਂ ਉਹ ਤਾਂ ਅਟੈਕ ਹੋ ਜੂ ਨਾ ਖਾਣ ਤਾਂ, ਤੇ ਫਿਰ ਉਹਨਾਂ ਨੂੰ ਦੇਣ ਵਾਲੇ ਵੀ ਪਾਸੋਂ ਪਤਾ ਨਹੀਂ ਕਿੱਧਰੋਂ ਕੋਈ ਆਉਂਦੇ ਹੈ, ਤੇ ਫਿਰ ਉਹਨਾਂ ਨੇ ਖਾਣਾ ਹੀ ਹੈ ਜਦੋਂ ਮਿਲੀ ਜਾਂਦਾ।
ਹੂੰ
ਕੰਮ ਤੇ ਕੋਈ ਜਾ ਨਹੀਂ ਰਿਹਾ।
ਹੂੰ
ਅਜੇ ਜੇ ਅਸੀਂ ਦਿਹਾੜੀਆ ਹੁਣ ਆਪਦੀ ਮਸ਼ੀਨਰੀ ਨਾਲ ਕੰਮ ਕਰਦੇ ਹਾਂ ਤੇ ਦਿਹਾੜੀਆ ਕੋਈ ਨਹੀਂ, ਜੇ ਜਾਵਾਂਗੇ ਕੰਮ ਪੁੱਛਣਗੇ ਕੀ ਹੈ, ਪੁੱਛ ਕੇ ਮੁੜ ਕੇ ਕੋਈ ਨਹੀਂ ਜਾਂਦਾ।
ਇਹ ਕਹਿੰਦੇ ਗੋਲੀਆਂ ਉਹ ਚੱਲ ਪਈਆਂ ਗੋਲੀਆਂ ਡਾਬਾ।
ਉਹ ਪਤਾ ਹੀ ਨਹੀਂ ਕਿੱਥੋਂ ਆਉਂਦੀਆਂ ਕਿੱਥੋਂ ਨਹੀਂ ਆਉਂਦੀਆਂ।
ਹਾਂ,
ਬਸ ਉਹ ਜੀਭ ਤੇ ਤਰੀ ਚੱਲ ਵੀ ਗੱਲਾਂ ਮਾਰੀ ਜਾਂਦੇ ਆ,
ਮੌਜਾਂ। ਹੂੰ ਕੰਮ ਕੋਈ ਕਰਦਾ ਨਹੀਂ।
ਕੰਮ ਕੋਈ ਕਰਦਾ, ਗੋਲੀਆਂ ਖਾ ਕੇ ਕੰਮ ਕਿੱਥੋਂ ਕਰ ਦੂਗਾ?
ਹੂੰ
ਆਹ ਚੱਕਰ ਚੱਲੀ ਜਾਂਦੇ ਆ।
ਤੇ ਕਣਕ ਕੁਣਕ ਦਾ ਕੋਈ ਢਵਾ ਢਵਾਈ ਸਹੀ ਹੋ ਰਹੀ ਆ?
ਕਣਕ ਦਾ ਕੀ, ਕਣਕ ਅੱਜ ਹਫ਼ਤਾ ਹੋ ਗਿਆ ਮੰਡੀ ਪਈ ਨੂੰ,
ਹੂੰ
ਕੱਲਾ ਧਾਨ ਨੇ ਝਾਰ ਲਾਇਆ ਤੇ ਅਜੇ ਕੋਈ ਤੋਲਣ ਤਾਲਣ ਦੀ ਬਾਈ ਤਾਂ ਹੀ ਨਹੀਂ।
ਕੀ ਕਹਿੰਦੇ ਆ, ਤੋਲਦੇ ਕਿਉਂ ਨਹੀਂ?
ਪਹਿਲਾਂ ਤਾਂ ਕਦੇ ਬੋਲੀ ਆਊ ਤੇ ਆ ਹੁਣ ਸੁਣਦੇ ਸਰਕਾਰ ਨੇ ਆਖਿਆ ਵੀ ਚੱਲੋ ਤੋਲੋ। ਹੁਣ ਵੇਖਿਓ ਕੱਲ ਥੋੜੀ ਜੀ ਤੋਲੀ ਹੈਗੀ, ਪਹਿਲਾਂ ਤਾਂ ਇੰਸਪੈਕਟਰ ਆਇਆ ਹੀ ਨਹੀਂਗਾ। ਉਦੋਂ ਪਹਿਲਾਂ ਤਾਂ ਮੰਡੀ ਭਰੀ ਪਈ ਹੈ, ਰੱਖਣ ਨੂੰ ਥਾਂ ਨਹੀਂ। ਹੁਣ ਖੇਤ 'ਚ ਕਣਕ ਖੜੀ ਹੈ ਤੇ ਸਿੱਟੀਏ ਕਿੱਥੇ, ਥਾਂ ਹੀ ਨਹੀਂਗਾ। ਬਾਹਰ ਭੈਣ ਦਾ ਪਤਾ ਨਹੀਂ ਕੋਈ ਜਾਂ ਬਿਜਲੀ ਤੋਂ ਜਾਂ ਕੋਈ ਮਸ਼ੀਨਰੀ ਤੋਂ ਭੱਕ ਕੇ ਲੱਗ ਜਾਂਦੀ ਅੱਗ ਤੇ ਭੈਣ ਦਾ ਆ ਸਾਡੇ ਤੇ 4-5 ਕਿੱਲੇ ਹੁਣ ਮੱਚੀ ਹੈ ਪਰਸੋਂ ਹੀ, ਇੱਧਰ ਆਹ ਆਪਣੇ ਘੁੱਦੇ ਮੱਚ ਗਈ ਤੇ ਉਹ ਨਾਲੇ ਉਧਰੋਂ ਡਰ ਹੈ ਤੇ ਨਾਲੇ ਹੁਣ ਮੰਡੀ 'ਚ ਉਹ ਤੁਲਦੀ ਨਹੀਂ, ਹੁਣ ਉਹ ਬਾਹਰ ਹੈ, ਉਹ ਕਰੀਏ ਕਿ ਜਦੋਂ ਥਾਂ ਹੈ ਨਹੀਂਗਾ। ਘਰੇ ਸਿੱਟਦੇ ਆ ਫੇਰ ਆਪ ਨੂੰ ਮੱਥਾ ਫੇਰ ਮਾਰਨਾ ਪਊਗਾ, ਕੰਮ ਹੋਰ ਕਿਹੜਾ ਹੈ ਨਹੀਂਗੇ ਕਿਤੇ, ਇਹੋ ਜਿਹੇ ਹਾਲਾਤ ਹੋਈ ਜਾਂਦੇ ਆ।
ਤੇ ਭਗਵੰਤ ਮਾਨ ਸਹੀ ਕੰਮ ਕਰ ਰਹੇ ਆ?
ਭਗਵੰਤ ਮਾਨ ਤਾਂ ਸਹੀ ਕੀ, ਬਸ ਕੱਲਾ ਆਹ ਬਿਜਲੀ ਵਾਲਾ ਹੀ ਕੀਤਾ।
ਤੇ ਯੂਨਿਟਾਂ ਮਾਫ ਕੀਤੀਆਂ।
ਹਾਂ।
ਜੀ, ਤੁਹਾਡਾ ਜਿਹੜਾ ਇੱਥੋਂ ਐਮਐਲਏ ਸੀ ਅਨਮੋਲ, ਉਹ ਗ੍ਰਿਫਤਾਰ ਹੋ ਗਿਆ ਸੀ।
ਹਾਂ, ਉਹ ਤਾਂ ਆ ਕੇ ਖੜਾ ਵੀ ਨਹੀਂ। ਉਹ ਤਾਂ ਕੋਈ ਨਹੀਂ, ਉਹ ਤਾਂ ਖਾਨ ਦਾ ਕੁੱਤਾ ਸੀ ਪਹਿਲਾਂ ਜਿਹੜਾ, ਉਹਦੀ ਖਾ ਖੂ ਗਿਆ। ਮੁੜ ਕੇ ਕਾਹਦਾ ਬਾਤ ਪੁੱਛਣੀ।
ਤੁਹਾਡੇ ਨਵਾਂ ਹਲਕਾ ਇੰਚਾਰਜ ਲਾਇਆ ਇੱਥੇ ਜਤਿੰਦਰ ਭੱਲਾ, ਉਹ ਉਹਨੇ ਗੇੜਾ ਮਾਰਿਆ ਉਹਨਾਂ ਨੇ ਇੱਥੇ ਆ ਕੇ?
ਤਾਂ ਕਿੱਥੋਂ ਵਾਲਾ?
ਬਠਿੰਡੇ ਤੋਂ ਆ ਜੀ।
ਨਾ, ਕੋਈ ਨਹੀਂ ਆਇਆ।
ਆਇਆ ਨਹੀਂ, ਗੇੜਾ ਮਾਰਿਆ ਨਹੀਂ?
ਨਾ। ਤੇ ਖੁੱਡੀਆਂ ਵਾਲਾ ਆਇਆ ਸੀ ਕਿਰਾਂ ਉਹ ਦਰਾਵੀ ਤੇ ਉਹ ਤਾਂ ਵਿਰਲੇ ਵਿਰਲੇ ਲੋਕ ਗਏ ਆ, ਪਤਾ ਨਹੀਂ ਕੀ ਉਸਨੇ ਹਾਲਾਤ ਦੱਸਿਆ ਜਾਂ ਕੀ।
ਲੱਖਾ ਸਿਧਾਣਾ ਕਿਵੇਂ ਲੱਗਦਾ ਜੀ?
ਹਜੇ ਤਾਂ ਕੁਛ ਵੀ ਨਹੀਂ। ਇਹ ਇੱਕ ਦਿਨ ਇੱਦੇ ਅੱਗ ਲੱਗੀ ਆ, ਉਹਨਾਂ ਨੇ ਮੈਂ ਤਾਂ ਫੋਨ ਮਾਰਿਆ ਸੀ, ਆਇਆ ਸੀ ਤੇ ਲੋਕਾਂ ਨੂੰ ਆਦਾ ਤੁਸੀਂ ਮਦਦ ਕਰੋ, ਉਹ ਆਦੇ ਵੀ ਕੀ ਗੱਲ ਇਹ ਅਸੀਂ ਕਦੇ ਕਰੀਏ। ਮੁੜ ਕੇ ਠੇਕੇ ਵਾਲਾ ਉਹਨੂੰ ਆਦਾ ਵੀ ਤੂੰ ਕਿ ਠੇਕਾ ਕਿਉਂ ਆਦਾ ਮੈਂ ਅੱਗ ਲਾਈ ਹੈ। ਚੱਲ ਬਸ ਬਸ ਇੰਨੀ ਗੱਲ।
ਤੁਹਾਡੇ ਹੁਣ ਉਮੀਦਵਾਰ ਆ ਖੁੱਡੀਆਂ ਸਾਹਿਬ, ਇੱਥੋਂ ਲੱਗਦਾ ਗੱਲ ਬਣੂ ਉਹਨਾਂ ਦੀ?
ਹਜੇ ਤੇ ਕੋਈ ਹਾਲਾਤ ਦਾ ਪਤਾ ਨਹੀਂ ਲੱਗਦਾ ਵੀ ਕਿਹੜੇ ਪਾਸੇ ਜਾਊ ਦੁਨੀਆ।
ਤੁਹਾਡੀ ਉਮਰ ਤਾਂ ਕਾਫੀ ਹੈ, ਕੋਈ ਲੱਗਦਾ ਨਵੀਂ ਸਰਕਾਰ ਬਣੀ ਹੈ ਨੇ ਕੋਈ ਬਾਕੀ ਨਾਲ ਵੱਖਰਾ ਕੰਮ ਕੀਤਾ?
ਆ ਬੈਠੇ ਰਹੇ ਨੇ ਨੇ ਸਾਰਾ ਦਿਨ। ਕੀ ਕਰਨਾ ਨਵੀਂ ਸਰਕਾਰ ਨੇ? ਉਧਰੋਂ ਘਰ ਜਾਣ ਦੇ ਤੁਸੀਂ ਵਿਹਲੇ ਬੈਠੇ ਇਹਨੂੰ ਕੁਝ ਕਰਦੇ ਨਹੀਂ, ਕੀ ਕਰਕੇ ਦਾ ਹੁਣ ਕੁਝ ਹੁੰਦਾ ਹੀ ਨਹੀਂਗਾ।
ਅੱਛਾ, ਤੁਹਾਡੇ ਪੋਤੇ ਆਂਦੇ ਆ ਜਾਂ ਪੁੱਤ ਕੀ ਕੰਮ ਕਰਿਆ ਕਰੋ?
ਪੋਤੇ ਪੁੱਤਾਂ ਨੇ ਆਖਣਾ ਹੀ ਅਗਲਿਆਂ ਦੇ ਮਾੜਾ ਮੋਟਾ ਰੋਟੀ ਟੁਕੜਾ ਕਰੋ, ਐਂ ਕਰੋ, ਜਿਉਂ ਕਰੋ। ਹੁਣ ਹੁੰਦਾ ਨਹੀਂ ਕਦੋਂ ਸ਼ੂਗਰ ਕਰਕੇ।
ਹਾਂ, ਹੁਣ ਇੱਥੇ ਲਿਖਿਆ ਕਿ ਬਿਨਾਂ ਕੰਮ ਤੋਂ ਬੈਠਣਾ ਇੱਥੇ ਮਨਾ, ਤੁਸੀਂ ਫਿਰ ਬੈਠੇ ਹੋ।
ਤੇ ਹੋਰ ਫਿਰ ਕਿੱਥੇ ਬੈਠ ਗਏ? ਫਿਰ ਬੈਠੀਏ ਵੀ ਕਿੱਥੇ, ਕਿਤੇ ਨਹੀਂ ਜਗ੍ਹਾ ਵਿਖਾ ਕਿਤੇ, ਉਧਰ ਧੁੱਪ ਆਈ ਪਈ ਹੈ, ਲਿਖਿਆ ਤਾਂ ਹੈਗਾ ਇਹਦਾ।
ਸਰਕਾਰ ਇਹ ਸੱਥਾਂ 'ਚ ਚੱਲੂਗੀ, ਸੱਥਾਂ 'ਚ ਚੱਲਦੀ ਹੈ ਫਿਰ ਉਹ ਲੱਗਦਾ।
ਆਹ ਵੇਖ ਸੱਤ ਹੁੰਦਾ ਸਾਡੀ ਸਾਡੇ।
ਆਓ ਵੇ ਸਾਡੇ ਸਾਥ ਅੱਡਾ ਵੇਖ ਕਿਵੇਂ ਕਿਵੇਂ ਮਹਾਰਾਜ ਪਗਰਾਸ ਕਰਿਆ ਹੁੰਦਾ ਉੱਥੇ।
ਬੁੜੀ ਡਰਦੀ ਨਹੀਂ,
ਬੁੜੀ ਨਹੀਂ ਵੜਦੀ, ਬੰਦਾ ਨਹੀਂ ਜਾਂਦਾ ਕੋਈ ਉੱਥੇ ਉਹਦੇ 'ਚ। ਲਿਜਾ ਤਰ੍ਹਾਂ ਦੇ ਨਕਸ਼ਾ ਇਸ ਤਰ੍ਹਾਂ ਹੈ।
ਅੱਛਾ, ਤੇ ਕੋਈ ਨਸ਼ਾ ਨੁਸ਼ਾ ਬੰਦ ਹੋਇਆ ਤੁਹਾਡੇ ਇੱਥੇ?
ਤੇ ਨਸ਼ਾ ਸਾਡੇ ਆ ਪੋਸਟ ਤੇ ਉਹ ਬੰਦਾ ਫੀਮ ਤੇ ਚਿੱਟਾ ਹੈਗਾ ਵਾਧੂ ਹੈ।
ਆਮ ਆਦਮੀ ਪਾਰਟੀ ਦੇ ਇੱਕ ਉਹਨੇ ਕਿਹਾ ਸੀ ਵਿਧਾਇਕ ਨੇ ਕਿ ਆ ਪੋਸਟ ਤੇ ਫੀਮ ਚੱਲ ਜੇ ਕੰਮ ਵਧੀਆ, ਫਿਰ ਲੋਕ ਕੰਮ ਕਰਨਗੇ।
ਇਸ ਤੇ ਕੋਈ ਫੀਮ ਪੋਸਟ ਨਹੀਂ ਚੱਲਦਾ।
ਨਹੀਂ ਜੇ ਚੱਲ ਜੇ ਫਿਰ ਠੀਕ ਹੈ ਕੰਮ?
ਹੈ ਤਾਂ ਠੀਕ, ਚੱਲ ਮੇਰੇ ਵਰਗਾ ਪੂਰਾ ਖਾ ਲਿਆ ਕਰੂਗਾ।
ਅਰੇ ਸੌਖਾ ਤੁਰਿਆ ਫਿਰਿਆ ਕਰੂਗਾ।
ਹਾਂ, ਤੇ ਤੁਸੀਂ ਮੰਗ ਰੱਖੋਗੇ ਜੇ ਇੱਥੇ ਤੁਹਾਡੇ ਕੋਈ ਆਇਆ ਆਮ ਆਦਮੀ ਪਾਰਟੀ ਦਾ ਜਾਂ ਕਿਸੇ ਹੋਰ ਪਾਰਟੀ ਦਾ ਕਿ ਵੀ ਪੋਸਤ ਤੇ ਫੀਮ ਖੋਲੋ?
ਹਾਂ। ਆਖ ਦਾਂਗੇ ਤਾਂ।
ਹਾਂ।
ਜਾਇਆ ਤਾਂ ਆਉਂਦਾ ਨਹੀਂ, ਪਰ ਆਮ ਪਾਰਟੀ ਦਾ ਹੁਣ।
ਕਿਉਂ?
ਨਹੀਂ ਆਉਂਦੇ ਬਸ। ਲੋਕ ਪੈ ਜਾਣਗੇ ਮਗਰ।
ਲੋਕ ਕਿਉਂ ਪੈਂਦੇ ਮਗਰ?
ਮਗਰ ਕੋਈ ਕੰਮ ਨਹੀਂ ਕਿਸੇ ਦਾ ਕਰਦੇ।
ਉਹ ਕਹਿੰਦੇ ਇੱਥੇ ਕੰਮ ਬਹੁਤ ਸਾਰੀ ਹੋਣੇ ਆ।
ਕੋਈ ਇੱਥੇ ਸਾਡੇ
ਬਿਜਲੀ ਮੁਫਤ ਹੋ ਗਈ, 24 ਘੰਟੇ ਲਾਈਟ ਆਈ ਜਾਂਦੀ।
ਲਾਈਟ ਜ਼ਰੂਰ ਆਉਂਦੀ ਆ, ਮੰਨਦੇ ਆ ਕਿਹੜੀ। ਹਾਂ, ਤੇ ਹੋਰ ਕੀ ਕੰਮ ਹੁੰਦਾ ਜੇ ਕਣਕਾਂ ਉਹ ਮੰਡੀ 'ਚ ਪਈ ਹੈ, ਅੱਧੀ ਬਾਣ 'ਚ ਖੜੀ ਹੈ, ਨਾ ਤਾਂ ਹੁਣ ਜੇ ਵੜਦੇ ਆ ਤਾਂ ਉਹਨੂੰ ਮੂਹਰੇ ਪਈ ਹੈ ਕਣਕ, ਲਾਈਏ ਕਿੱਥੇ? ਕਿਤੇ ਥਾਂ ਨਹੀਂ ਲਾਉਣ ਨੂੰ। ਜੇ ਨਾਲ ਦੀ ਨਾਲ ਤੁਲੀਆਂ ਜਾਣ ਤਾਂ ਆਪੇ ਅਗਲਾ ਥਾਂ ਹੋਈ ਜਾਵੇ।
ਮਤਲਬ ਇਹ ਫੀਮ ਤੇ ਪੋਸਤ ਦਾ ਨੁਕਸਾਨ ਨਹੀਂ ਹੁੰਦਾ ਕੋਈ?
ਇਹਦਾ ਕੰਮ ਕਰੂਗਾ। ਪਹਿਲਾਂ ਖਾਂਦੇ ਰਹੇ ਆ ਲੋਕ, ਪਹਿਲਾਂ ਆਪਾਂ ਤਾਂ ਖਾਧਾ ਨਹੀਂ, ਉਹ ਆਪ ਤੋਂ ਵੱਡੇ ਵਡੇਰੇ ਦੱਸਦੇ। ਉਹ ਆਦੇ ਉਦੋਂ ਫੜੇ ਪਾਉਂਦੇ ਹੁੰਦੇ ਸੀਗੇ, ਤੜਕੇ ਮਾੜਾ ਫੀਮ ਪੋਸਤ ਖਾ ਲੈਂਦਾ, ਸਾਰਾ ਦਿਨ ਅਗਲਾ ਕੰਮ ਲੱਗਿਆ ਰਹਿੰਦਾ ਸੀਗਾ। ਤੇ ਹੁਣ ਉਹ ਚਿੱਟਾ ਐ ਲਾ ਲੈਂਦੇ ਆ ਕਈ ਤਾਂ ਟੇਢਾ ਹੀ ਹੋ ਜਾਂਦਾ। ਇੱਥੇ ਮੇਰੀ ਮਾਸੀ ਦਾ ਪੋਤਾ ਸੀਗਾ ਮਲੋਟ, ਤੇ ਚੰਗਾ ਭਲਾ ਸੀਗਾ, ਟੀਕਾ ਲਾਉਣ ਲੱਗਾ, ਟੀਕਾ ਗਲਤ ਲੱਗ, ਨਾਲ ਹੀ ਚੱਕ ਚਾ ਕੇ ਸ਼ਿਕਾਰ ਕਰਤਾ ਚੱਲ। ਕੀ ਨਾ
ਲੱਗਦਾ ਨਸ਼ਾ ਬੰਦ ਹੋਊਗਾ? ਜਿਵੇਂ ਕੈਪਟਨ ਕਹਿੰਦਾ 4 ਹਫ਼ਤਿਆਂ ਚ ਕਰੂੰਗਾ, ਇਹ ਕਹਿੰਦੇ ਅਸੀਂ ਹੁਣ ਸਰ ਕਰ ਦਿਆਂਗੇ, ਲੱਗਦਾ ਕੋਈ ਬੰਦ ਹੋਊਗਾ?
ਵੇਖੋ ਜੀ, ਮੁਸ਼ਕਲ ਲੱਗਦਾ ਜੀ।
ਨਹੀਂ ਗੱਲ ਬਣਦੀ।
ਨਹੀਂ ਬਣਦੀ।
ਇਹ ਕਾਰਨ ਕੀ ਹੈ? ਸਰਕਾਰ ਦਾਅਵੇ ਤਾਂ ਵੱਡੇ ਵੱਡੇ
ਸਰਕਾਰ ਜੀ ਉਹੀ ਤਾਂ ਗੱਲ, ਕਿਹੜੇ ਸੱਚੇ ਬੰਦੇ ਨੂੰ ਫੜਨਗੇ, ਕਿਹੜੇ ਝੂਠੇ ਵੇਚਦੇ ਉਹਨਾਂ ਨੂੰ ਨਾ ਫੜਦੇ। ਸਰਕਾਰ ਮੂਹਰੇ ਕੋਈ ਸਰਕਾਰ ਤਾਂ ਮਿੰਟੋ ਮਿੰਟੀ ਸਭ ਕੁਝ ਕਰ ਸਕਦੇ, ਮਿੰਟੋ ਮਿੰਟੀ।
ਭਗਵੰਤ ਮਾਨ ਜੀ ਕਹਿੰਦੇ ਮੈਨੂੰ ਫੋਨ ਕਰਦਾ ਕਰ ਬਸ, ਤੁਹਾਡੇ ਪਿੰਡ ਕੋਈ ਚਿੱਟਾ ਚੁੱਟਾ ਵਿਕਦਾ, ਮੈਂ ਉਹਦੀ ਬੰਦੇ ਚੱਕ ਲੂੰਗਾ।
ਨਾ ਭਗਵੰਤ ਮਾਨ ਕੁਛ ਕਰਦਾ, ਇੱਥੇ ਆ ਫਿਰਦਾ ਭਗਵੰਤ ਮਾਨ। ਬਥੇਰੇ ਉਹਦੇ ਪਾਛੂ ਫੋਨ ਕਰਦੇ ਆ, ਕੋਈ ਖੜਕਾ ਨਹੀਂ ਸੁਣਦਾ ਕੋਈ।
ਬੜੀਆਂ ਵੇਖ ਲਿਓ ਨੇ ਲੀਡਰ, ਕਿਵੇਂ ਲੱਗਦਾ ਬਦਲਾਅ ਬਦਲੂ ਹੋਣਾ ਸਰਕਾਰ ਦਾ ਕੋਈ?
ਹਾਂਜੀ।
ਸਰਕਾਰ ਦਾ ਕੋਈ ਫਰਕ ਫੁਰਕ ਲੱਗਿਆ ਕਿ ਨਾ?
ਸਰਕਾਰ ਦਾ ਚੰਗੀ ਆ ਸਰਕਾਰ ਜਿਹੜੀ ਬਣ ਗਈ ਆ, ਵਧ ਗਏ ਆ।
ਹਾਂ। ਅੱਛਾ। ਤੇ ਤੁਹਾਡੇ ਵਾਲਾ ਆਉਂਦਾ, ਵੋਟਾਂ ਵੋਟਾਂ ਪਾਈਆਂ ਹੋਣੀਆਂ ਤੁਸੀਂ ਐਮਐਲਏ ਨੂੰ?
ਵੋਟਾਂ ਤਾਂ ਪਾਈ ਦੀਆਂ ਹੀ ਆ, ਕਿਸੇ ਨੂੰ ਪਾ ਦਈਏ ਵੋਟਾਂ ਤਾਂ ਇੱਕ ਨੂੰ ਤਾਂ ਪੈਂਦੀਆਂ, ਸਾਰਿਆਂ ਨੂੰ ਤਾਂ ਪੈਂਦੀਆਂ ਹੀ ਨਹੀਂ।
ਕੰਮ ਕੁਮ ਬਾਬਾ ਤੁਹਾਡੇ ਹੋ ਰਹੇ ਆ?
ਹਾਂਜੀ।
ਕੰਮ ਕੁਮ ਹੋ ਰਹੇ ਆ?
ਕੰਮ ਦਾ ਜੀ ਹੁਣ ਕਿਹੜਾ ਕਰਦਾ, ਤੈਨੂੰ ਪਤਾ ਹੀ ਆ। ਵੋਟਾਂ ਲੈ ਕੇ ਤੁਰਦੀ ਬਣੀ, ਜੱਟ ਕਿਹੜਿਆਂ ਕੰਮਾਂ ਨੂੰ ਮਰਦੇ, ਲੱਡੂ ਖਾ ਕੇ ਤੁਰਦੀ ਬਣੀ, ਉਹ ਗੱਲ ਆ। ਦੁਨੀਆ ਮੱਤ ਵੱਲਦੀ ਆ, ਕੋਈ ਨਹੀਂ ਕਿਸੇ ਦਾ ਬੇਲੀ ਕੋਈ। ਅਸੀਂ ਗਏ ਕੋਟ ਫੱਤੇ ਕੋਲੇ ਤੇ harsimrat kaur ਨੂੰ ਵੋਟਾਂ ਪਾਈਆਂ, ਸਾਡੇ ਬਣੀ ਆ। ਕੋਟ ਫੱਤਾ ਦਾ ਮੈਂ ਅੱਖਾਂ ਮੀਚ ਗਿਆ, ਮੈਂ ਤੁਹਾਨੂੰ ਜਾਣਦਾ ਹੀ ਨਹੀਂ। ਜਦੋਂ ਸਾਡੇ ਮੈਂ ਕਿਹਾ ਘਰ ਘਰ ਵੋਟਾਂ ਮੰਗਦਾ ਸੀ ਜੰਗੀਰਾਂ ਨੇ, ਉਦੋਂ ਉਦੋਂ ਨੂੰ ਜਾਣਦਾ ਸਾਂ, ਉਹ ਬੰਦੇ ਆ ਅਸੀਂ। ਐਂ ਕੰਮ ਕੌਣ ਕਰਦਾ? ਵੋਟਾਂ ਲੈ ਜਾਂਦੇ, ਕੰਮ ਕੋਈ ਕਰਦਾ ਨਹੀਂ।
ਤੁਹਾਡੀ ਪੈਨਸ਼ਨ ਪੁੰਸ਼ਨ ਆਉਂਦੀ ਹੈ ਕੋਈ?
ਪੈਨਸ਼ਨ ਜੀ ਮੇਰੇ ਪੈਨਸ਼ਨ ਨਹੀਂ ਆਉਂਦੀ। ਉਹ ਮੋਦੀ ਨੇ ਜਿਹੜਾ ਦਿੱਤਾ ਸੀ ਮੈਨੂੰ, 2 ਸਾਲ ਆਇਆ 6-6 ਹਜ਼ਾਰ ਸਾਲ ਦਾ, ਤੇ ਹੁਣ ਮੇਰਾ ਬੰਦ ਹੋ ਗਿਆ ਜੀ, ਹੁਣ ਉਹ ਆਇਆ ਨਹੀਂ ਐਤਕੀ। ਸਾਰਿਆਂ ਨੂੰ ਆ ਗਿਆ 4-4 ਹਜ਼ਾਰ, ਮੇਰੇ ਨੂੰ ਨਹੀਂ ਆਇਆ।
ਇਹ ਬੰਦ ਕਿਉਂ ਹੋ ਗਿਆ ਬਾਬਾ ਜੀ, ਪੁੱਛਿਆ?
ਪਤਾ ਕੀ ਪਤਾ ਜੀ ਆਪਦਾ। ਬੈਂਕ 'ਚ ਪੁੱਛਿਆ ਸੀ, ਉਹ ਉਹ ਵਾਦੇ ਆਏ ਨਹੀਂ ਤੇਰੇ।
ਤੇ ਸਰਕਾਰ ਕਹਿੰਦੀ ਸੀ 25
ਤੇ ਮੇਰਾ ਟੱਬਰ ਆ, ਉਹ ਵੀ ਮੇਰੀ ਉਮਰ ਦਾ ਆਪਦਾ, ਤੇ ਉਹਦੀ ਸਾਡੇ ਪਿੰਡ ਦਿਆਂ ਨੇ ਪੈਨਸ਼ਨ ਬੰਦ ਕਰਾਤੀ। ਨਾਲੇ ਉਹਦੇ ਸਾਡਾ ਨਵਾਂ ਪਾਇਆ ਚੂੜਾ ਉਹਦੇ ਅੰਮ੍ਰਿਤਸਰੋਂ, ਉਹਦੇ 15 ਸਾਲ ਹੋ ਗਏ।
ਅੱਛਾ।
ਹਾਂ, ਉਹਦੀ ਪੈਨਸ਼ਨ ਬੰਦ ਕਰਾਤੀ। ਇੱਥੇ ਲਾ ਲਾ ਹਿਸਾਬ।
ਕਿਉਂ ਬਾਬਾ, ਬੰਦ ਕਿਉਂ ਕਰਵਾਤੀ?
ਕਰਾਤੀ ਐਵੇਂ ਮਾਰ ਕੇ ਗੱਪ। ਇਹਨਾਂ ਕੋਲ 10 ਕਿੱਲੇ ਜ਼ਮੀਨ ਆ, ਮੈਂ ਕਿਹਾ 10 ਕਿੱਲੇ ਮੈਨੂੰ ਜ਼ਮੀਨ ਦੇ ਦੇ ਤੇ ਅਸੀਂ ਲੈਂਦੇ ਨਹੀਂ ਪੈਨਸ਼ਨ। ਉਹਦੇ ਨਾਲ ਮੈਂ ਕਿਹਾ ਉਹਦਾ ਜ਼ਮੀਨ ਨਹੀਂ ਤੇ ਅਸੀਂ ਨਹੀਂ ਆ ਨਾਲੇ ਹੱਡਾਂ ਦੀ।
ਨਵੀਂ ਸਰਕਾਰ 'ਚ ਕੱਟੀ ਗਈ ਕਿ ਪਹਿਲਾਂ ਕੱਟੀ ਗਈ ਸੀ?
ਉਹ ਜੀ ਕੱਟੀ ਗਈ ਆ, ਉਹ ਕਾਂਗਰਸ ਵੇਲੇ ਕੱਟੀ ਗਈ ਆ, ਕਟਾਈ ਆ ਕਰ ਲਈਆਂ ਨੇ।
ਅੱਛਾ।
ਮੈਨੂੰ ਬੰਦੇ ਦਾ ਵੀ ਪਤਾ ਜਿਹਨੇ ਕਟਾਈ ਆ, ਮੈਂ ਉਹਨੂੰ ਐਂ ਵੀ ਆਖਿਆ ਤੂੰ ਕਟਾਈ ਆ ਪੈਨਸ਼ਨ ਸਾਡੀ।
ਅਕਾਲੀ ਤਾਂ ਕਹਿੰਦੇ ਅਸੀਂ ਲਵਾਈਆਂ ਹੀ ਬਹੁਤ ਆ ਪੈਨਸ਼ਨਾਂ ਬਜ਼ੁਰਗਾਂ ਦੀਆਂ, ਬੜੇ ਕੰਮ ਕਾਰ ਕਰੇ ਸੀ।
ਕੋਈ ਲਵਾਈ ਨਹੀਂ, ਕਟਾਈਆਂ ਇੱਥੇ ਬਹੁਤ ਬੁੜੀਆਂ ਦੀਆਂ ਕਟਾਈਆਂ ਸਾਡੇ ਪਿੰਡ।
ਹੂੰ।
ਕਾਗਜ਼ ਵੀ ਉਦੋਂ ਮਗਰੋਂ ਹੀ ਦੋ ਵਾਰਾਂ ਭਰਤੇ, ਫੇਰ ਵੀ ਨਹੀਂ ਆਈ। ਪਟਵਾਰੀ ਤੋਂ ਲਿਖਾ ਕੇ ਵੀ ਲਿਆਤਾ ਵੀ ਇਹਦੇ ਨਾਲ ਜ਼ਮੀਨ ਆ ਹੈ ਨਹੀਂ ਗੀ। ਸਾਰੇ ਕੰਮ ਕਰਤੇ, ਫੇਰ ਵੀ ਨਹੀਂ ਆਈ ਪੈਨਸ਼ਨ ਬੁੜੀ ਦੀ।
ਤੇ ਰਾਸ਼ਨ ਰੂਸ਼ਨ ਆਈ ਜਾਂਦਾ ਕਣਕ ਕੁਣਕ ਟਾਈਮ ਤੇ?
ਕਣਕ ਵੀ ਮੇਰੀ ਕਟਾਈ ਆ। ਜਦੋਂ ਮਿਲਣ ਲੱਗੀਆਂ 2 ਸਾਲ ਮਿਲੀ ਆ ਮੈਨੂੰ, ਦੋ ਵਾਰਾਂ ਹੀ ਮਿਲੀ ਆ 2 ਮਹੀਨੇ, ਤੇ ਉਹਦੇ ਬਾਅਦ ਮੇਰੀ ਕਣਕ ਵੀ ਕਟਾਤੀ। ਕਣਕ ਮਿਲ ਦਵਾ ਦਿਓ, ਮੇਰੀ ਪੈਨਸ਼ਨ ਬੁੜੀ ਦੀ ਬਣਾ ਦਿਓ। ਨਜਾਇਜ਼ ਕੰਮ ਕਰਾਉਂਦੇ ਨਹੀਂ ਕੋਈ।
ਅਸੀਂ ਕਣਕ ਸਿੱਟੀ ਬੈਠੇ ਆ, ਉਹਨਾਂ ਕੋਲੇ ਜਿਹੜਾ ਉਹ ਮੁਕਚਰ ਜਿਹਾ ਨਹੀਂ ਹੁੰਦਾ, ਪੁਰਾਣੀ ਕਣਕ ਦਾ 15 ਆਇਆ ਉਹਦਾ।
ਪੁਰਾਣੀ ਦਾ ਹੀ?
ਪੁਰਾਣੀ ਦਾ, ਤੇ ਉਹ ਸਾਡੀਆਂ ਕਣਕਾਂ ਨੂੰ 13.5 14 ਦੱਸੀ ਜਾਂਦਾ, ਸੁਣੀ ਜਾਂਦਾ, ਉਹ ਤਾਂ ਤੋਲਦਾ ਨਹੀਂ, ਤੇ ਪੁਰਾਣੀ ਦਾ 15 ਆਇਆ।
ਅੱਛਾ, ਤੇ ਨਵੀਂ ਦਾ ਤਾਂ ਕਿੱਥੇ ਆਉਣਾ?
ਨਵੀਂ ਦਾ ਤਾਂ 14 ਜਾਂ 13 ਤੂੰ ਤੋਲਾਉਂਦੇ ਹੀ ਨਹੀਂ।
ਅੱਛਾ।
ਉਹ ਬੈਠੇ ਉੱਥੇ।
ਆ ਭਗਵੰਤ ਮਾਨ ਕਹਿੰਦੇ ਡਾਲਾ ਖੋਲ੍ਹਣ ਦੀ ਲੋੜ ਨਹੀਂ ਪੈਣੀ, ਕਣਕ ਹੁਣ ਨਾਲੋਂ ਨਾਲ ਵੇਚਿਆ ਕਰੂਗੀ।
ਨਾਲੋਂ ਨਾਲ ਇੱਕ ਤਾਂ ਮੋਦੀ ਆਦਾ ਹੈ ਹਨਾ, ਮੋਦੀ ਆਦਾ ਵੀ ਉਹ ਵੇਚਣੀ ਹੈ ਨਾਲ ਦੀ ਨਾਲ ਹਨਾ, ਉਹ ਤਾਂ ਫਿਰ ਲੋਕ ਅੜਿੱਕਾ ਲਾਈ ਜਾਂਦੇ, ਫਿਰ ਤਾਂ ਜਮਾਂ ਹੀ ਭੈੜੀ ਹਾਲਤ ਕਰਨਗੇ ਇਹ।
ਫਿਰ ਤਾਂ ਲੈਣੀ ਨਹੀਂ ਕਿਸੇ ਨੇ,
ਫਿਰ ਤਾਂ ਭਾਈ ਨਹੀਂ ਲਾਉਣਾ ਕਿਸੇ ਨੇ, ਕਿ ਲਾ ਦੇਣਗੇ, ਨਹੀਂ ਲਾਉਣਾ।
ਪੁੱਛਣ ਦੀ ਲੋੜ ਹੀ ਨਹੀਂ
ਤੁਹਾਡੇ ਪਿੰਡ ਕੋਈ ਕੰਮ ਕੁਮ ਹੋ ਰਿਹਾ ਸਰਕਾਰ ਬਣਨ ਤੋਂ ਬਾਅਦ?
ਸਾਡੇ ਉਹਨਾਂ ਦਾ ਨਹੀਂ ਅਸੀਂ ਇਹ ਹਿੱਸਾ ਲਾਉਂਦੇ, ਨਾ ਹੀ ਅਸੀਂ ਕਿਸੇ ਨਾਲ ਗੱਲ ਕੀਤੀ ਹੈ।
ਤੇ ਐਮਐਲਏ ਤਾਂ ਮਾਰਦਾ ਹੋਣਾ ਗੇੜਾ ਫਿਰ ਕਿ ਨਹੀਂ?
ਇੱਥੇ ਮੁੱਖ ਉਹ ਜਿਹੜਾ ਭਗਵੰਤ ਮਾਨ, ਉਹ ਸਾਡੇ ਤਾਂ ਨਹੀਂ ਮੈਨੂੰ ਲੱਗਦਾ ਆਇਆ ਯਾਰ, ਮੈਨੂੰ ਤਾਂ।
ਤੁਹਾਡਾ ਐਮਐਲਏ ਸੀ ਰਤਨ ਢਾਲੀ ਰਤਨ
ਆ ਐਮਐਲਏ, ਉਹ ਤਾਂ ਕਿਹੜਾ ਫੜਿਆ ਵੀ ਗਿਆ ਸੀ, ਖਣੀ ਕਿਹੜਾ ਸੀਗਾ?
ਹਾਂਜੀ।
ਫੜਿਆ ਗਿਆ ਸੀ।
ਹਾਂ, ਆ ਇੱਥੇ ਆਇਆ ਸੀਗਾ।
ਅਨਮੋਲ ਰਤਨ ਹੂੰ।
ਉਦੋਂ ਬਾਅਦ ਤਾਂ ਉਦੋਂ ਬਾਅਦ ਤਾਂ ਫੜਿਆ ਹੀ ਗਿਆ ਉਹ।
ਬਾਅਦ ਆਇਆ ਲੈ ਲਓ ਵੋਟਾਂ ਤੋਂ ਬਾਅਦ ਕਿ ਨਹੀਂ? ਅੱਛਾ।
ਫੜ ਕੇ ਲੈਣਾ
ਛੱਡਤਾ ਸੀ।
ਛੱਡਤਾ ਸੀਗਾ।
ਬਾਬਾ, ਫੜਿਆ ਕਿਉਂ ਸੀ ਉਹਨੂੰ?
ਆਪਾਂ ਫੇਰ ਨਹੀਂ ਮੈਨੂੰ ਸੁਣਿਆ ਨਹੀਂ ਮੈਂ ਤਾਂ।
ਤੁਹਾਨੂੰ ਪਤਾ ਹੀ ਆ।
ਐ ਨਹੀਂ ਅਸੀਂ ਦੱਸਦੇ ਕਾਹ ਤੋਂ ਫੜਿਆ ਸੀਗਾ, ਤੇ ਨਾ ਹੀ ਸਾਨੂੰ ਪਤਾ, ਐਵੇਂ ਤੈਨੂੰ ਦੱਸ ਦਈਏ ਵੀ ਸਾਡੇ ਨਾਲ ਕਿਹੜਾ ਗੱਲ ਹੋਈ ਸੀ। ਫੜਾਉਣ ਵਾਲਾ ਕੋਈ ਹੋਰ ਹੋਣਾ ਉਹਨੂੰ।
ਉਹ ਪੈਸੇ ਮੰਗਦਾ ਸੀ, ਲੋਨ ਕਰਿਆ ਨਹੀਂ ਮਨਜ਼ੂਰ।
ਚੱਲ।
ਬਾਬਾ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜੀਤ ਸਿੰਘ।
ਤੇ ਨਵੀਂ ਸਰਕਾਰ ਬਣਨ ਤੋਂ ਬਾਅਦ ਤੁਹਾਡੇ ਕੋਈ ਫਰਕ ਪੈਣ ਲੱਗਿਆ, ਇੱਥੇ ਕੰਮ ਹੋਣ ਲੱਗੇ?
ਕੋਈ ਆਇਆ ਨਹੀਂ ਇੱਥੇ ਜਮਾਂ।
ਜਮਾਂ?
ਕੋਈ ਜੀ ਨਹੀਂ ਆਇਆ।
ਇੱਥੇ ਪੁੱਛਿਆ ਵੀ
ਨਾ ਪੁੱਛਦਾ ਕੋਈ।
ਉਹ ਤਾਂ ਇਹ ਸੱਥਾਂ 'ਚ ਸਰਕਾਰ ਚੱਲਦੀ ਹੈ, ਸੱਥਾਂ 'ਚ ਕੰਮ ਹੋ ਰਹੇ ਅਫਸਰ ਜਾ ਰਹੇ।
ਵੋਟਾਂ ਵੇਲੇ ਤਾਂ ਆਉਂਦੇ, ਉਹ ਨਹੀਂ ਆਇਆ ਕੋਈ।
ਅੱਛਾ।
ਉਹ ਨਹੀਂ ਕੋਈ ਆਇਆ।
ਉਹ ਨਹੀਂ ਮਾਰਿਆ ਕਿਹੜਾ।
ਵੋਟਾਂ ਵੇਲੇ ਤਾਂ ਬਹੁਤ ਮਿੰਨਤਾਂ ਕਰਦੇ ਆ, ਉਹ ਨਹੀਂ ਬੋਲ ਬੁਲਾਉਂਦਾ ਵੀ ਨਹੀਂ ਕੋਈ ਕਿਸੇ ਨੂੰ, ਕੋਈ ਕੁਛ ਹੋਈ ਜਾਵੇ, ਕੁਛ ਹੋਈ ਜਾਵੇ, ਕੋਈ ਪੁੱਛਦਾ ਨਹੀਂ।
ਉਹ ਹੈ ਨਹੀਂ।
ਸਾਡਾ ਮੋਟਰਸਾਈਕਲ ਚੱਕਿਆ ਗਿਆ ਜੀ, ਕਿਸੇ ਨੇ ਪੁੱਛਿਆ ਹੀ ਨਹੀਂਗਾ।
ਪੁੱਛਿਆ ਹੀ ਨਹੀਂ।
ਅੱਛਾ।
ਪੁੱਛਿਆ ਹੀ ਨਹੀਂ, ਨਾਲੇ ਬੰਦੇ ਫੜ ਲਏ ਤੇ ਗਮਦੂਰ ਥਾਣੇਦਾਰ ਸੀ, ਉਹਨੇ ਪੁੱਛਿਆ ਹੀ ਨਹੀਂਗਾ। ਤੇ ਲੱਕੜਾਂ ਉਡਾਉਣ ਨਾਲ ਆ ਜਾਂਦਾ ਸੀਗਾ ਚੋਰ ਨੂੰ, ਬਸ ਡੱਕਾ ਨਹੀਂ ਦਿੱਤਾ, ਪੱਤ ਨਿਕਲਿਆ ਇੱਕ ਪੱਤ। ਨਵਾਂ ਮੋਟਰਸਾਈਕਲ ਵੀ ਇਹਨੇ ਚੱਕਿਆ, ਨਾਂ ਲੈਤਾ ਸੀ, ਪੁੱਛਿਆ ਹੀ ਨਹੀਂਗਾ। ਫੋਟੋ ਬਣਾਤੀ ਫੜਾਤੀ, ਆ ਬੰਦੇ ਆ, ਉਹਨੇ ਪੁੱਛਿਆ ਨਹੀਂ ਬਾਈ, ਪੈਸੇ ਖਾ ਗਿਆ।
ਤਾਂ ਭਗਵੰਤ ਮਾਨ ਕਹਿੰਦੇ ਜੇਕਰ ਤੁਹਾਡੇ ਕੋਈ ਇੱਥੇ ਪੁਲਿਸ ਅਫਸਰ ਕੰਮ ਠੀਕ ਨਾ ਕਰਦਾ, ਨਸ਼ਾ ਵਿਕਦਾ ਹੋਵੇ, ਦੱਸ ਦਿਓ ਮੈਨੂੰ, ਮੈਂ ਕਾਰਵਾਈ ਕਰ ਦੂੰਗਾ।
ਤਾਂ ਮੈਨੂੰ ਦੱਸ ਦਿਓ ਕਹਿੰਦੇ।
ਤੇ ਪੁਲਿਸ ਨੂੰ ਜਮਾਂ ਹੀ ਪਤਾ, ਵਿਖਾਉਂਦੀ ਪੁਲਿਸ ਆ ਯਾਰ, ਕੀ ਨਹੀਂ ਪਤਾ ਹੁਣ ਕਿੰਨੇ ਨਸ਼ੇ ਵੇਚਦੇ, ਹਰੇਕ ਨੂੰ ਪਤਾ ਹੈ। ਆਪਾਂ ਤਾਂ ਖਾਣਾ ਨਹੀਂ, ਲੈਣਾ ਨਹੀਂ, ਜਿਹੜੇ ਵੇਚਦੇ ਆ ਉਹ ਖਾਂਦੇ, ਉਹ ਪੁਲਿਸ ਨਾਲ ਗੱਲ ਕਰਕੇ ਵੇਚਦੇ।
ਤੁਹਾਡੇ ਪਿੰਡ ਕੋਈ ਫਰਕ ਲੱਗਿਆ ਨਸ਼ੇ ਚਿੱਟੇ ਦਾ ਕੋਈ ਫਰਕ ਹੈਗਾ?
ਕੋਈ ਭੋਰਾ ਵੀ ਨਹੀਂ ਗਾ।
ਅੱਛਾ।
ਨਾ।
ਚੱਲ ਹੀ ਜਾਂਦਾ।
ਅਕਾਲੀ ਠੀਕ ਸੀ ਜਾਂ ਕਾਂਗਰਸੀ ਜਾਂ ਹੁਣ ਵਾਲੇ?
ਉਹ ਹੁਣ ਆ ਤਾਂ ਕੋਈ ਆਇਆ ਨਹੀਂ, ਨਾ ਕੋਈ ਅਕਾਲੀ ਆਇਆ, ਕੋਈ ਜੀ ਨਹੀਂ ਆਉਂਦਾ।
ਤੇ harsimrat kaur ਐਮਪੀ ਹੈ ਤੁਹਾਡੀ ਆਈ?
ਉਹ ਅਮਰ ਸਿੰਘ ਨੇ ਬਹੁਤ ਕੁਛ ਕਰਿਆ ਤੇ ਵਿਚਾਰੀ ਨੇ।
ਅੱਛਾ।
ਪਿੰਡ ਦਾ ਸੁਧਾਰ ਹੀ ਕਰਤਾ।
ਯਾਰ ਮੰਡੀ ਆ।
ਕੁਛ ਨਹੀਂ ਕਰਦਾ ਕੋਈ ਭਰਾਵਾ, ਵੋਟਾਂ ਲੈ ਕੇ ਜਾਂਦੇ ਲੱਗ।
ਕਣਕ ਲੈ ਕੇ
ਹਾਂ।
ਐਤਕੀ ਫਿਰ ਕਿਹਨੂੰ ਵੋਟਾਂ ਪਾਉਂਗੇ?
ਇਹ ਕੀ ਜਾਂਦੇ ਨਹੀਂ ਪਾਉਣ।
ਅੱਛਾ।
ਕੀ ਫਾਇਦਾ ਉੱਥੇ ਧੁੱਪੇ ਖੜਾਂਗਾ ਲੈਣਾ ਚ, ਕੋਈ ਪੱਲੇ ਦਾ ਪਾਉਂਦਾ ਨਹੀਂ।
ਮੰਡੀ।
ਬੁੱਢੀਆਂ ਜਾ ਕੇ ਬੈਠੀਆਂ ਰਹਿੰਦੀਆਂ, ਕੋਈ ਪਾਉਣ ਹੀ ਨਹੀਂ ਜਾਂਦੇ।
ਸਰਕਾਰ ਕਹਿੰਦੀ ਸੀ 2500 ਰੁਪਿਆ ਪੈਨਸ਼ਨ ਆਇਆ ਕਰੂਗੀ।
ਆ ਤਾਂ ਲੱਗੀ ਜਾਂਦੀਆਂ, ਤੁਲੀ ਜਾਂਦੀਆਂ।
ਆਹ ਤਾਂ ਬਹੁਤ ਕੁਛ ਦਿੱਤੇ ਹੀ ਨਹੀਂ ਇਹ।
ਆਹ ਤਾਂ ਬਹੁਤ ਕੁਛ।
ਦਿੰਦੇ ਨਹੀਂ ਬਾਈ, 25 ਨਹੀਂ, 25 ਕੁਛ ਨਹੀਂ ਦਿੰਦੇ।
ਹੋਰ
ਉਹ ਪੁੱਛਦੇ ਨਹੀਂ ਕੋਈ ਕਿਹੜਾ 2500 ਹੈ।
ਤਾਂ ਮੈਂ ਤੈਨੂੰ
ਵੱਡਾ ਬਾਦਲ ਕਹਿੰਦਾ ਸੀ ਕਿ ਮੈਂ ਕਿਸਾਨ ਪੂਰੇ ਖੁਸ਼ ਕਰਕੇ ਰੱਖੇ ਸੀ।
ਹਾਂ।
ਵੱਡਾ ਬਾਦਲ ਕਹਿੰਦਾ ਹੁੰਦਾ ਸੀ ਕਿ ਮੈਂ ਕਿਸਾਨ ਪੂਰੇ ਖੁਸ਼ ਕਰਕੇ ਰੱਖੇ ਸੀ।
ਕੋਈ ਖੁਸ਼ ਨਹੀਂ ਨੇ ਕਰਿਆ, ਕਸਰ ਨਹੀਂ ਛੱਡੀ ਭਰਾਵਾ, ਟੈਂਟ ਪਾਏ ਆ।
ਕਾਲਾ ਤਾਂ
ਇਹ ਥੋੜੇ ਟੇਲਾਂ ਟੂਲਾਂ ਪਾਣੀ ਸਹੀ ਆਉਣ ਲੱਗ ਗਿਆ ਕੱਸੀਆਂ 'ਚ?
ਪਾਣੀ ਤਾਂ ਠੀਕ ਹੈ, ਪਾਣੀ ਪਾਣੀ ਤਾਂ ਠੀਕ ਰਹੇਗਾ, ਪਾਣੀ ਦੀ ਬੰਦੀ ਨਹੀਂ ਆਈ।
ਵੀ ਨਹੀਂ ਪੈਂਦਾ ਕਿਤੇ।
ਪਾਣੀ ਠੀਕ ਹੈ।
ਤੋਲੀ ਨਹੀਂ।